ਇਹਦੇ ਰੇਟਾਂ ਦੀਆਂ ਸਾਰੀਆਂ ਹੱਦਾਂ ਤੋੜਤੀਆਂ ਮਿੱਤਰੋ। ਮਹਾ ਜਿੱਥੇ ਮਰਜ਼ੀ ਜਾਇਓ, ਦਿੱਲੀ ਤੱਕ ਵੀ ਗੇੜਾ ਲਾਇਓ, ਅਗਰ ਤੁਹਾਨੂੰ ਆਹ ਰੇਟ ਮਿਲ ਜੇ ਤਾਂ ਇੱਕ ਵਾਰ ਫੋਨ ਕਰ ਦਿਓ ਬਾਈ। ਕਹੇ ਗੁਰੀ ਬਾਈ ਆਹ ਗੱਡੀ ਦਾ ਆਹ ਰੇਟ ਮਿਲ ਰਿਹਾ ਬਾਈ, ਹਨਾ। ਆ PB card number ਕਿੱਥੇ ਦਾ ਨਾ, ਤੁਸੀਂ ਕਮੈਂਟ ਕਰਕੇ ਦੱਸਿਓ ਬਾਈ, ਹਨਾ।
ਲਿਖੋ ਲਿਖੋ ਪੀਬੀ ਕਾਟ ਵਾਲਿਓ।
ਇਹ ਕਮੈਂਟ ਕਰਕੇ ਦੱਸੋ PB card ਹੈ ਕਿੱਥੇ ਦਾ ਬਾਈ, ਹਨਾ। ਮੈਂ ਪਹਿਲੀ ਵਾਰ ਦੇਖਿਆ, ਤੁਹਾਨੂੰ ਮੈਂ ਸਹੀ ਗੱਲ ਦੱਸਾਂ, ਮੈਨੂੰ ਇਹ ਨਹੀਂ ਪਤਾ ਕਿੱਥੇ ਦਾ। ਤੇ ਬਾਈ ਤੁਸੀਂ, ਮੈਂ ਤੁਹਾਨੂੰ ਰੀਅਲਟੀ ਗੱਲ ਕਰਦਾ ਬਾਈ, ਹਨਾ। ਅਸੀਂ ਨਾ ਤੁਹਾਨੂੰ ਆ ਅਲਟੋਆਂ ਸਵਿਫਟਾਂ ਤੋਂ ਬਹੁਤ ਉੱਤੇ ਚੱਕਣਾ ਚਾਹੁੰਦੇ ਆ ਬਾਈ, ਹਨਾ।
ਹਾਂ,
ਅਸੀਂ ਚਾਹੁੰਦੇ ਆ ਵੀ ਜਿਹੜੇ ਸਾਡੇ ਭਾਈ ਨੇ, ਜਿਹੜੇ ਸਾਨੂੰ ਦੇਖਦੇ ਨੇ, ਉਹਨਾਂ ਲਵੇ ਫੋਰਚੂਨਰ ਹੋਵੇ, ਡਿਫੈਂਡਰ ਹੋਵੇ ਬਾਈ, ਹਨਾ। ਉਹ ਤਾਂ ਹੀ ਪੋਸੀਬਲ ਅਗਰ ਤੁਸੀਂ ਬਾਈ ਸਾਥ ਦੋਗੇ ਬਾਈ, ਹਨਾ। ਕੰਮ ਕਰਨਾ ਤੁਹਾਨੂੰ ਪੈਣਾ, ਅਸੀਂ ਤੁਹਾਨੂੰ ਦਿਖਾਵਾਂਗੇ ਗੱਡੀਆਂ, ਜਿੱਦਾਂ ਦੀ ਕਾਰ ਲੈਣੀ ਹੈ ਤੁਹਾਨੂੰ, ਈਵਨ ਕਿ ਬਾਈ ਗੱਲ ਕਰਾਂ ਤੁਹਾਨੂੰ ਹੈਲੀਕਾਪਟਰ ਤੱਕ ਵੀ ਦਵਾ ਦਾਂਗੇ ਅਗਰ ਤੁਸੀਂ ਸਾਥ ਦੋਗੇ ਬਾਈ, ਹਨਾ। ਅਗਰ
ਆ ਵੀਡੀਓ ਸ਼ੇਅਰ ਕਰ ਦਿਆ ਕਰੋ, ਫੇਰ ਨਹੀਂ ਲੜੀ ਟੁੱਟਦੀ।
ਤੁਸੀਂ ਸਾਥ ਨਹੀਂ ਦਿੰਦੇ ਬਾਈ, ਹਨਾ, ਨਾ ਸਾਡੇ ਲਵੇ ਹੋਣੀ ਨਾ ਤੁਹਾਡੇ ਲਵੇ ਹੋਣੀ ਹੈ, ਗੱਲ ਮੁੱਕ ਜਾਂਦੀ ਇੱਥੇ।
ਬਿਲਕੁਲ ਬਿਲਕੁਲ। ਬਸ ਇਹਦਾ ਮਾਡਲ ਹੈਗਾ ਵੀਰੇ 14 ਮਾਡਲ ਆ, ਦਸੰਬਰ ਮਹੀਨੇ ਦੀ।
ਹਾਂ ਹਾਂ,
ਇਹ ਗੱਡੀ ਲੈਣ ਵਾਸਤੇ ਤੁਸੀਂ ਸਿਰਫ 10,000 ਰੁਪਈਆ ਲੈ ਕੇ ਆਉਣਾ ਤੇ ਗੱਡੀ ਅਸੀਂ ਦੇ ਦੇਣੀ।
ਅੱਛਾ, ਸਿਰਫ 10,000 ਰੁਪਏ ਦੇ ਇਹ ਕਾਰ ਦੀ ਸਿਰਫ 10,000 ਰੁਪਏ ਡਾਊਨ ਪੇਮੈਂਟ ਆ ਬਾਈ, ਬਾਕੀ ਤੁਹਾਡਾ ਲੋਨ ਕਰਾ ਦਾਂਗੇ ਅਗਰ ਤੁਹਾਡਾ ਸਿਬਲ ਬਹੁਤਾ ਵਧੀਆ ਬਾਈ, ਹਨਾ।
10,000 ਰੁਪਈਆ। ਹਾਂਜੀ ਹਾਂਜੀ।
ਮਾੜੇ ਸਿਬਲ ਵਾਲੇ ਮੇਰਾ ਵੀਰ ਹਨਾ, ਕਿਤੇ ਕਹੋ ਵੀ ਸਾਡਾ ਹੋ ਜਾਊਗਾ, ਫੇਰ ਨਹੀਂ ਹੋਣਾ।
ਨਹੀਂ, ਮੈਂ ਉਹਨਾਂ ਦਾ ਵੀ ਕਰਾ ਦਿੰਦਾ।
ਅੱਛਾ, 10,000 ਰੁਪਏ ਇਹ ਤੇ 10,000 ਰੁਪਏ ਇਹ, ਤੁਹਾਡਾ ਲੋਨ ਕਰਾ ਦਾਂਗੇ। ਕਾਰਾਂ ਬਹੁਤ ਘੈਂਟ ਨੇ ਬਾਈ, ਤੁਹਾਨੂੰ ਟਰਾਈ ਲੈਣ ਦੀ ਲੋੜ ਹੀ ਨਹੀਂ ਪੈਣੀ। ਅੱਜ ਡੀਲ ਕਰੀਏ, ਸ਼ਾਇਦ ਤੁਸੀਂ ਰੀਲ ਵੀ ਚੈੱਕ ਕਰ ਲਿਓ ਬਾਈ, ਹਨਾ। ਅੰਦਰ ਕਾਰ ਖੜੀ ਦੀ ਡੀਲ ਹੋ ਗਈ ਬਾਈ, ਹਨਾ। ਟਰਾਈ ਬਾਅਦ ਚੋਂ ਲਈ ਆ ਜਦੋਂ ਬੰਦੇ ਨੇ ਟੋਕਨ ਪਤਾ, ਕਿਉਂ ਸੈਲਫ ਮਾਰ ਕੇ ਤੁਹਾਨੂੰ ਪਤਾ ਲੱਗੇ ਨਾ ਕਾਰ ਦੀ ਕੰਡੀਸ਼ਨ ਕਿਹੋ ਜਿਹੀ ਆ ਬਾਈ, ਹਨਾ।
ਬਿਲਕੁਲ।
ਪਹਿਲਾਂ ਤਾਂ ਐਂ ਦੱਸੋ ਬਾਈ, ਸੋਹਣੇ ਲੱਗਦੇ ਆ ਕਿ ਨਾ ਅਸੀਂ ਕਿ ਨਹੀਂ ਵੀਰੇ, ਹਨਾ?
ਹਾਂ, ਨਹੀਂ ਠੀਕ ਹੈ ਗੱਲ, ਪੁੱਛਣਾ ਤਾਂ ਹੈਗਾ।
ਇਹਦਾ ਜ਼ਰੂਰੀ ਆ ਬਾਈ, ਹਨਾ। ਤੇ ਕਮੈਂਟ ਕਰਕੇ ਦੱਸੋ ਵੀ ਸੋਹਣੇ ਲੱਗਦੇ ਆ ਕਿ ਨਹੀਂ। ਔਰ ਹਾਂ, ਅਸੀਂ ਹੈਗੇ ਆ PB 13 ਤੋਂ, ਬਾਈ ਹੋਰੀ ਹੈਗੇ ਨੇ PB 10 ਤੋਂ, ਤੇ ਤੁਸੀਂ ਕਿੱਥੋਂ ਤੁਸੀਂ ਵੀ ਦੱਸੋ ਬਾਈ, ਹਨਾ। ਤੇ ਸੋਹਣਾ ਜਿਹਾ ਕਮੈਂਟ ਕਰੋ, ਜਿਹਦਾ ਸਭ ਤੋਂ ਸੋਹਣਾ ਕਮੈਂਟ ਹੋਇਆ ਬਾਈ, ਹਨਾ, ਉਹਨੂੰ ਆਪਾਂ ਇੱਕ ਸਰਪ੍ਰਾਈਜ਼ ਗਿਫਟ ਕੱਢਾਂਗੇ। ਤੇ ਗੱਲ ਕਰੀਏ, ਆਪਣੇ ਲਈ ਲਿਸਟ ਤਿਆਰ ਹੋ ਗਈ ਵਿਸਾਖੀ ਦੇ ਰੇਟਾਂ ਦੀ ਬਾਈ, ਹਨਾ। ਆਪਾਂ ਗੱਲ ਕਰੀ ਜਿਹੜੀ ਵੀ ਕਾਰ ਦਵਾਂਗੇ ਤੁਹਾਨੂੰ ਵਿਸਾਖੀ ਕਰਕੇ ਬਹੁਤ ਡਿਸਕਾਊਂਟ ਤੇ ਕਾਰਾਂ ਦਵਾਂਗੇ।
ਬਿਲਕੁਲ।
ਤੇ ਬਾਈ ਜੇ ਕਿਸੇ ਨੂੰ ਕਾਰ ਲੈਣੀ ਹੈ, ਕਮਲ ਆਟੋ ਡੀਲਸ ਤੇ ਆ ਜਾਓ ਚੰਗੀਆਂ ਕਾਰਾਂ ਲੈਣ ਵਾਸਤੇ ਲੁਧਿਆਣੇ ਸ਼ਹਿਰ ਦੇ ਵਿੱਚ। ਜੇ ਅਗਰ ਤੁਸੀਂ ਮਲੇਰਕੋਟਲਾ ਸਾਈਡ ਤੋਂ ਆ ਰਹੇ ਹੋ ਬਾਈ, ਹਨਾ, ਐਂਟਰ ਕਰਦੇ ਸਾਰੀ HDFC bank ਟੱਪ ਕੇ, ਪੇਪਰਾਂ ਵੱਲੋਂ ਬੇਚਿੰਤ ਹੋ ਕੇ ਆ ਜਾਓ।
ਹਾਂਜੀ ਵੀਰੇ।
ਬਾਈ ਦੀ ਕਹਿਣ ਦੀ ਕੀ ਗੱਲ ਹੈ ਬਾਈ, ਹਨਾ। ਬਾਈ ਹੁਣ ਵਰਤੋਂ ਨੂੰ ਬਹੁਤ ਟਾਈਮ ਹੋ ਗਿਆ ਵੀ ਚੰਗੀਆਂ ਕਾਰਾਂ ਵੇਚਦੇ ਨੇ। ਬਾਕੀ ਜੇ ਤੁਸੀਂ ਕੁਝ ਕਹਿਣਾ ਤੁਸੀਂ ਕਹਿ ਦਿਓ, ਮੈਂ ਕਹਿ ਹੀ ਦਿੱਤਾ।
ਬਸ ਇਹ ਜਿਹੜੀ ਵੀਡੀਓ ਰਹੂਗੀ, ਇਹ ਰਹੂਗੀ ਵਿਸਾਖੀ ਸਪੈਸ਼ਲ।
ਹਾਂ ਹਾਂਜੀ,
ਹੁਣ ਤੁਸੀਂ ਰੇਟ ਚੈੱਕ ਕਰਿਓ ਵੀ ਕਿਵੇਂ ਦੇ ਰੇਟ ਤੁਹਾਨੂੰ ਮਿਲਦੇ ਆ। ਆਹ ਵੀਡੀਓ 'ਚ ਚੈੱਕ ਕਰਿਓ।
ਹਾਂ,
ਮੈਂ ਕਹਿੰਦਾ ਪੂਰੇ ਪੰਜਾਬ ਨਾਲੋਂ ਸਸਤੀਆਂ ਕਾਰਾਂ ਕਮਲ ਆਟੋ ਤੇ ਹੀ ਮਿਲਣੀਆਂ ਨੇ।
ਇੱਕ ਵਾਰ ਕਹੀ ਦੇਵਾਂ, ਪੂਰੇ ਪੰਜਾਬ ਤੋਂ ਸਸਤੀਆਂ ਕਾਰਾਂ ਦਵਾਂਗੇ ਤੁਹਾਨੂੰ।
ਹਾਂਜੀ ਹਾਂਜੀ।
ਜੇ ਕਿਸੇ ਨੇ ਕੋਈ ਕਾਰ ਲੈਣੀ ਆ, ਹੁਣ ਜਲਦੀ ਵਿਜ਼ਿਟ ਕਰ ਲਿਓ ਕਮਲ ਆਟੋ ਡੀਲਸ ਤੇ। ਪਹਿਲੀ ਆਪਾਂ ਕਾਰ ਦੇ ਦਈਏ ਤੁਹਾਨੂੰ ਬਾਈ, ਫੋਰਚੂਨਰ ਕਾਰ ਆਪਣੇ ਲਵੇ, ਨਵੀਂ ਸ਼ੇਪ ਵਾਲੀ ਹੈ। ਮਾਡਲ ਕਿੰਨਾ ਵੀਰੇ?
ਇਹ ਹੈਗੀ ਵੀਰੇ ਫੋਰਚੂਨਰ 2017 ਮਾਡਲ।
17।
ਠੀਕ ਹੈ ਜੀ। ਅਲਾਈ ਚੈੱਕ ਕਰਾ ਦਿਓ ਗੱਡੀ ਦੇ, 20 ਇੰਚੀ ਅਲਾਏ ਲੱਗੇ ਆ, ਵਧੀਆ ਕੰਡੀਸ਼ਨ ਦੇ ਟਾਇਰ ਨੇ, ਇੰਟੀਰੀਅਰ ਬਹੁਤ ਹੀ ਨੀਟ ਐਂਡ ਕਲੀਨ ਕਾਰ ਆ।
ਹਾਂ, ਓਕੇ,
ਠੀਕ ਹੈ ਜੀ। ਬੂਫਰ ਐਂਪ ਲੱਗਿਆ ਹੋਇਆ ਗੱਡੀ 'ਚ, ਸਟੀਅਰਿੰਗ ਸਟੂਰਿੰਗ ਮੜਿਆ ਪੂਰਾ, ਸੀਟਾਂ ਸੂਟਾਂ ਐਂਡ ਇੰਟੈਕਟ।
ਬਹੁਤ ਹੀ ਜਾਇਜ਼ ਰੇਟ ਦੇ ਵਿੱਚ ਪੰਜਾਬ ਨੰਬਰ ਦੇ ਨਾਲ ਸਿਰਫ 24 ਲੱਖ ਰੁਪਏ ਦੀ ਗੱਡੀ ਦੇਵਾਂਗੇ ਯੈਸ ਨੋ ਤੇ।
24 ਲੱਖ ਰੁਪਈਆਂ ਦੇ,
ਹਾਂ ਜੀ, ਲੱਖ ਦੇ ਲਾਈਟ ਟਾਇਰ ਵੀ ਵਿੱਚ ਹੀ ਪਾਤੇ।
24 ਲੱਖ ਰੁਪਈਆਂ ਦੇ ਵਿੱਚ ਪੰਜਾਬ ਨੰਬਰ ਦੀ ਕਾਰ ਆ, ਇਹ ਤੁਹਾਨੂੰ ਮਿਲ ਜਾਣੀ ਹੈ ਬਾਈ, ਠੀਕ ਹੈ। ਤੇ ਵਧੀਆ ਕਾਰ ਹੈ, ਸੈਕੰਡ ਓਨਰ ਹੋਣਗੇ ਬਾਈ ਹੋਰੀ, ਠੀਕ ਹੈ ਬਾਈ।
ਹਾਂਜੀ
ਤੇ ਆ ਆ ਗਈ ਉਸ ਤੋਂ ਬਾਅਦ ਨੈਕਸਟ।
ਹਾਂਜੀ, ਇਹ ਆ ਗਈ ਜੀ ਆਪਣੀ 2016 ਮਾਡਲ, ਦਸੰਬਰ ਮਹੀਨੇ ਦੀ, 4x4 auto.
ਹਾਂ, Okay,
ਦੋਨੇ ਹੀ ਆਟੋ ਨੇ, ਉਹ 4x2 ਆ, ਇਹ 4x4 ਆ, ਜਿਹੜੀ ਮਰਜ਼ੀ, ਦੋਨੇ ਅਵੇਲੇਬਲ ਨੇ ਆਪਣੇ ਕੋਲੇ।
4, ਮਤਲਬ ਜਿਹੜੀ ਮਰਜ਼ੀ ਲੈ ਲਓ।
ਇਹ ਨਵੀਂ ਸਿਗਮਾ ਕਿੱਟ ਲੱਗੀ ਹੋਈ ਆ ਗੱਡੀ ਨੂੰ, ਠੀਕ ਆ ਜੀ।
ਓਕੇ,
ਬਹੁਤ ਹੀ ਨੀਟ ਐਂਡ ਕਲੀਨ ਆ, ਬੂਫਰ ਐਂਡ ਪੇਜ ਵੀ ਲੱਗਿਆ ਹੋਇਆ, ਅਲਾਈ ਟਾਇਰ ਇਹਦੇ ਵੀ ਘੈਂਟ ਪਏ ਹੋਏ ਆ ਪੂਰੇ ਟੌਪ ਦੇ 20 ਇੰਚ ਵਾਲੇ।
ਹਾਂਜੀ,
ਗੱਡੀ ਦਾ ਰੇਟ ਰਹੂਗਾ ਜੀ 25.5 ਲੱਖ ਰੁਪਏ ਦੀ, ਯੈਸ ਨੋ ਤੇ ਇਹ ਵੀ ਮਿਲ ਜੂਗੀ ਜੀ।
ਇਹ 25.5 ਲੱਖ ਰੁਪਈਆਂ ਦੀ। ਲੈ ਇਹ ਹੈਗੀ ਆ 4x4, ਕਿਉਂਕਿ ਰੇਟ ਇਹਦਾ ਕਿਉਂ ਵੱਧਦਾ, ਕੰਪਨੀ 'ਚ ਗੱਲ ਕਰਾਂ ਵੀ ਕੰਪਨੀ 'ਚ ਇਹਦਾ 5 ਲੱਖ ਰੇਟ ਵੱਧਦਾ 4x4 ਦਾ।
ਹਾਂਜੀ, ਬਾਕੀ ਕਿੱਟ ਵੀ ਲੱਗੀ ਹੋਈ ਆ, ਲਾਏ ਲੋਏ ਵੀ ਸੋਹਣੇ ਲੱਗੇ, ਟਾਇਰ ਨਵੇਂ, ਘੈਂਟ ਕੰਮ ਪੂਰਾ।
ਕਿੱਟ ਲੱਗੀ ਹੋਈ ਆ, ਲੱਖ ਰੁਪਏ ਦੀ ਕਿੱਟ ਲੱਗੀ ਹੋਈ ਹੈ ਇਹਨੂੰ, ਹਨਾ ਬਾਈ। ਤੇ ਅਗਲੀ ਆ ਗਈ ਬਲੈਕ ਕਲਰ ਦੇ ਵਿੱਚ ਆਪਣੇ ਲਵੇ, ਇਹ ਕਿਹੜਾ ਮਾਡਲ ਹੈ?
ਇਹ ਹੈਗੀ ਵੀਰੇ 2013 ਮਾਡਲ ਫੋਰਚੂਨਰ ਆ। ਇਹ ਗੱਡੀ ਆਪਾਂ ਯੈਸ ਨੋ ਪ੍ਰਾਈਸ 9.25 ਲੱਖ ਦੀ ਦੇਵਾਂਗੇ।
13 ਮਾਡਲ ਹੈ,
ਟਾਇਰ ਨਵੇਂ ਯੋਕੋਹਾਮਾ ਦੇ ਲਾਤੇ, ਨਵੇਂ ਮਾਡਲ ਵਾਲੇ ਲਾਏ ਟਾਇਰ
ਠੀਕ ਹੈ, ਠੀਕ ਹੈ। 13 ਮਾਡਲ 9.25 ਲੱਖ ਰੁਪਈਆਂ ਦੇ ਵਿੱਚ ਫੋਰਚੂਨਰ ਬਲੈਕ ਕਲਰ ਦੇ ਵਿੱਚ।
ਜੀ।
ਸਿਲਵਰ ਕਲਰ ਦੀ ਆ ਗਈ ਬਾਈ।
ਇਹ ਆ ਗਈ ਵੀਰੇ 2010 ਮਾਡਲ, ਪਹਿਲੀ ਗੱਡੀ ਪੰਜਾਬ ਦੀ, 5,25,000 ਰੁਪਈਆ ਰੇਟ, ਫੋਰਚੂਨਰ 4x4
ਹਾਂਜੀ, 5.25 lakh ਰੁਪਈਆਂ ਦੇ ਵਿੱਚ ਫੋਰਚੂਨਰ ਕਾਰ ਹੈ, ਮਾਡਲ
2010 ਮਾਡਲ ਆ ਵੀਰੇ, 5 ਸਾਲ ਦੀ ਪਾਸਿੰਗ ਵੀ ਕਰਾਤੀ।
2010, ਪਾਸਿੰਗ ਪਈ ਆ, ਠੀਕ ਹੈ।
ਪਤਾ ਜਦੋਂ ਕਹਿਤਾ ਨਾ ਵਿਸਾਖੀ ਸਪੈਸ਼ਲ, ਫਿਰ ਕਹਿਤਾ ਤਾਂ ਫਿਰ ਕਹਿਤਾ ਫਿਰ।
ਤਾਂ ਗੱਲ ਮੁੱਕ ਗਈ ਬਸ। ਹਾਂ, ਇਹ
ਲਓ ਜੀ, ਇਹ ਆ ਗਈ ਸਕਾਰਪੀਓ ਵੀਰੇ, 2017 ਮਾਡਲ, ਜਮਾ ਟੌਪ ਵਾਲਾ ਮਾਡਲ S11, ਠੀਕ ਆ ਜੀ।
ਹਾਂ
ਮਿਚਲਨ ਦੇ ਟਾਇਰ ਲੱਗੇ ਆ ਗੱਡੀ ਨੂੰ, ਇੰਟੀਰੀਅਰ ਬਹੁਤ ਹੀ ਸਾਫ਼ ਆ ਗੱਡੀ ਦਾ।
ਹਾਂ ਹਾਂ ਹਾਂ,
ਰੇਟ ਵੀਰੇ ਪਾਰਟੀ ਦੀ ਕਾਰ ਆ, 13 ਲੱਖ ਤੇ 25,000, ਯੈਸ ਨੋ ਤੇ ਮਿਲ ਜੂਗੀ। ਥੋੜੀ ਜਿਹੀ ਮੈਂ ਤਾਂ ਕਮਿਸ਼ਨ ਹੀ ਲੈਣੀ ਆ।
13.25 ਦੀ। ਲੈ ਵੀ ਇਹ ਡੀਲ ਔਨ ਆਪਾਂ ਕਹਦੀਏ ਵੀ ਕਮਿਸ਼ਨ ਬੇਸਿਸ ਹੋਣੀ ਆ ਤੁਹਾਡੀ ਬਾਈ।
ਹਾਂਜੀ,
ਇਹ ਕਾਰ ਲੈ ਜਾਓ। ਇਹਦਾ ਨੰਬਰ ਕਿੱਥੇ ਤੁਹਾਡਾ?
ਨੰਬਰ ਪੰਜਾਬ ਵੀਰੇ, ਪਹਿਲੇ ਨਾਂ ਦੀ ਗੱਡੀ ਆ।
PB 11 ਪਟਿਆਲੇ ਦਾ ਨੰਬਰ ਆ ਬਾਈ, ਹਨਾ।
ਹਾਂ, ਫਸਟ ਓਨਰ, ਪੱਕੇ ਨੰਬਰ ਦੀ ਗੱਡੀ ਆ ਵੀਰੇ।
ਕਈ ਕਹਿੰਦੇ ਨਾ ਵੀ ਯਾਰ ਪਲੇਟਾਂ ਲਾ ਰੱਖੀਆਂ ਨੇ, ਪਲੇਟਾਂ ਸਿਰਫ ਜਸਟ ਬ੍ਰਾਂਡਿੰਗ ਵਾਸਤੇ ਨੇ ਬਾਈ।
ਹਾਂਜੀ, ਆਜੋ ਅੰਦਰੋਂ ਦਿਖਾ ਦਈਏ ਗੱਡੀ ਇੱਕ ਵਾਰੀ ਨਾ।
ਕਾਰਾਂ ਤੁਹਾਨੂੰ ਪੰਜਾਬ ਨੰਬਰ ਦੀਆਂ ਮਿਲਣਗੀਆਂ। ਅੰਦਰੋਂ ਦਿਖਾ ਦਾ ਤੁਹਾਨੂੰ ਮੈਂ।
ਬਹੁਤ ਹੀ ਨੀਟ ਐਂਡ ਕਲੀਨ, ਕੈਪਟਨ ਸੀਟਾਂ ਵਾਲੀ, ਬਹੁਤ ਸਾਫ਼ ਸੁਥਰੀ ਗੱਡੀ ਆ।
ਹਾਂਜੀ, ਲੈ ਬਈ ਚੈੱਕ ਕਰ ਲਓ।
ਨਵੀਂ ਕਾਰ ਆ, ਸਿਰਫ 80 85 ਹਜ਼ਾਰ ਚੱਲੀ ਆ, ਜੈਨੂਅਨ ਕੰਪਨੀ ਰਿਕਾਰਡ ਤੇ ਚੱਲੀ ਜਿੰਨੀ ਵੀ ਚੱਲੀ ਗੱਡੀ।
ਹਾਂਜੀ ਹਾਂ, ਠੀਕ ਹੈ ਵੀਰੇ। ਲਓ ਵੀ ਵਧੀਆ ਕਾਰ ਆ। ਆਜੋ ਤੁਹਾਨੂੰ ਮੈਂ ਇੱਕ ਹੋਰ ਕਾਰ ਦਿਖਾਉਣਾ ਵੀ, ਆਜੋ। ਇਸ ਵੀਡੀਓ ਦੇ ਵਿੱਚ ਲੱਖ ਤੋਂ ਥੱਲੇ ਵੀ ਕਾਰਾਂ ਹੈਗੀਆਂ ਆਪਣੇ ਲਈ ਬਈ, ਹਨਾ। ਤੇ ਹੁਣ ਆਹ ਕਾਰ ਦੀ ਗੱਲ ਕਰਾਂ, ਮੋਹਾਲੀ ਦਾ ਨੰਬਰ ਹੈ। ਇਹ 8 ਮਾਡਲ ਹੈ ਕਿੰਨਾ?
ਇਹ ਵੀਰੇ ਹੈਗੀ ਆਪਣੀ 2012 ਮਾਡਲ, 12 ਮਾਡਲ, ਲੋਨ ਵੀ ਹੋ ਜਾਊਗਾ 1.25 ਲੱਖ ਰੁਪਏ ਦੇ ਨੀਅਰ ਅਬਾਊਟ।
ਅੱਛਾ, 12।
ਗੱਡੀ ਦਾ ਰੇਟ ਬਹੁਤ ਹੀ ਨਿੱਕਾ ਰੱਖਿਆ ਹੋਇਆ, ਫਿਗੋ ਡੀਜ਼ਲ ਆ, 1,65,000 ਰੁਪਏ ਦੀ ਗੱਡੀ ਯੈਸ ਨੋ ਤੇ ਵੀ ਦੇ ਦੇਣੀ ਆ।
1,65,000 ਰੁਪਏ ਦੀ ਕਾਰ ਮਿਲਣੀ ਹੈ ਤੁਹਾਨੂੰ।
ਹਾਂਜੀ,
ਆਹ ਆ ਗਈ ਵੈਗਨਾਰ।
ਲਓ ਜੀ, ਇਹ ਆ ਗਈ ਵੈਗਨਾਰ, ਇਹਦਾ ਰੇਟ ਦੱਸੂਗਾ ਵੀਰਾ। ਇਹ ਹੈਗੀ ਹੈ ਮਾਡਲ 2006, 26 ਤੱਕ ਦੀ ਪਾਸਿੰਗ ਆ, ਡਾਕਟਰ ਸਾਹਿਬ ਦੀ ਗੱਡੀ ਆ, ਬਹੁਤ ਹੀ neat and clean condition ਆ।
Passing ਹੈਗੀ ਆ,
ਅੱਛਾ, ਹੈਗੀ ਵੀ VXI ਆ ਇਹ, VXI ਬਹੁਤ ਟੌਪ ਦੀ ਗੱਡੀ, 26 ਤੱਕ ਦੀ ਪਾਸਿੰਗ ਆ, ਕੈਸ਼ ਦੀ ਡੀਲ ਆ।
ਠੀਕ ਹੈ। ਹਾਂ ਹਾਂ,
ਦੱਸ ਵੀਰੇ ਕਿੰਨੇ ਦੀ ਦੇਣੀ ਆ?
ਲੱਖ ਲੁੱਕ ਤਾਂ ਮੰਗੂਗੀ।
ਉਹ ਨਹੀਂ ਯਾਰ, ਤੇਰਾ ਕੀ ਫਾਇਦਾ ਤੇ ਤੂੰ ਪੁੱਛਣ ਦਾ, ਘਟਾ ਕੁਛ ਇਹਦਾ ਮਾੜਾ ਮੋਟਾ
85,000 ਦੀ ਦੇ ਦਈਏ ਬਸ, ਡਨ।
ਦੇ ਦੇ ਜਸ ਨੌ ਤੇ।
85,000 ਰੁਪਈਆਂ ਦੇ ਵਿੱਚ ਬਈ ਪੰਜਾਬ ਨੰਬਰ ਦੀ ਪਾਸਿੰਗ ਵਾਲੀ ਕਾਰ ਹੈ, ਚੈੱਕ ਕਰ ਲਓ ਜੇ ਕਿਸੇ ਨੇ ਕਾਰ ਲੈਣੀ ਹੈ। ਅੱਛਾ, ਕੁਛ ਕਰਾਉਣਾ ਤਾਂ ਨਹੀਂ ਕਾਰ 'ਚ?
ਕਰਾਉਣਾ ਕੁਛ ਨਹੀਂ ਹੈਗਾ, ਬਸ ਨਾ ਕਰਾਉਣੀ ਆ ਤੇ ਚਲਾਉਣੀ ਆ, ਇੰਸ਼ੋਰੈਂਸ ਹੋਇਆ ਹੋਇਆ।
ਬਸ ਲੈ ਜਾਓ ਬਈ, 85,000 ਦੀ ਕਾਰ ਲੈ ਜਾਓ ਬਾਈ, ਹਨਾ। ਕਾਰ ਸੋਹਣੀ ਆ, ਮਾਰਕੀਟ 'ਚ ਬਾਈ ਹਨਾ 90 ਤੋਂ ਉੱਪਰ ਉੱਪਰ ਮੰਗਦੇ ਨੇ।
ਹਾਂਜੀ
ਆਪਾਂ ਪਹਿਲੀ ਦੇਤਾ ਤੁਹਾਨੂੰ ਵੀ ਯਾਰ ਕਾਹਨੂੰ ਘਟਾਉਣਾ ਅੱਗੇ ਰੇਟ, ਵੀ ਕਾਹਨੂੰ ਬਾਰਗੇਨਿੰਗ ਕਰਨੀ ਆ, ਵੀ ਆ ਕੇ ਸਿੱਧਾ ਹੀ ਬਸ ਪਿਆਰ ਵਾਲਾ ਰੇਟ ਆ ਜੋ 85,000 ਦੀ ਕਾਰ ਦੇ ਦਿਓ ਬਾਈ, ਹਨਾ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਹੁਣ ਕਈ ਮਿੱਤਰ ਇਹਨੂੰ ਵੀ ਮਹਿੰਗੀ ਕਹਿਣਗੇ ਬਈ, ਮਹਿੰਗੀ ਮਾੜਾ ਬੋਲਦਾ ਥੋੜਾ ਜਿਹਾ ਕਈ ਵਾਰ। ਹੁਣ ਜਿੱਥੇ ਬਾਈ ਹਨਾ ਬਾਈ ਦਾ ਸ਼ੋਰੂਮ ਹੈ ਬਾਈ ਹਨਾ, ਜਿੱਥੇ ਕੰਮ ਕਰਦੇ ਨੇ, ਇਹਦਾ ਰੈਂਟ ਕਿੰਨਾ?
ਵੀਰੇ ਲੱਖ ਤੋਂ ਉੱਪਰ ਭਰਦੇ
ਲੱਖ ਤੋਂ ਉੱਤੇ ਹੈਗਾ, ਲੱਖ ਰੁਪਇਆ ਖਰਚਾ ਹੋ ਜਾਂਦਾ ਵੀ ਖਾਣਾ ਚਾਹ ਪਾਣੀ ਵਗੈਰਾ, 2 ਲੱਖ 2.5 ਲੱਖ ਖਰਚਾ ਜਾਂਦਾ ਬਾਈ, ਹਨਾ। ਹੁਣ ਜਿਵੇਂ ਉਹ ਕਾਰ ਆ ਗਈ, ਮੰਨਦਿਆਂ ਘਰੋਂ ਸ਼ਾਇਦ ਹੋ ਸਕਦਾ ਕਿਸੇ ਨੂੰ 80 ਦੀ ਮਿਲ ਜੇ, ਕਿਸੇ ਨੂੰ 75 ਦੀ ਮਿਲ ਸਕਦੀ ਹੈ, ਕਈ ਤਰ੍ਹਾਂ ਦੀਆਂ ਕਾਰਾਂ ਮਾਰਕੀਟ 'ਚ ਹੈਗੀਆਂ।
ਹਾਂ।
ਪਰ ਬਈ ਉਰੇ ਕਾਰਾਂ ਖੜੀ ਤਾਂ ਖਰਚੇ ਪੈਂਦੇ ਨੇ। ਇੱਕ ਮਹੀਨਾ ਅਗਰ ਕਾਰ ਖੜਦੀ ਹੈ ਤਾਂ 7000 ਖਰਚਾ ਪੈਂਦਾ ਹਰੇਕ ਕਾਰ ਦੇ ਉੱਤੇ ਬਾਈ, ਹਨਾ।
ਬਾਕੀ ਕੁਆਲਿਟੀ ਇੱਥੋਂ ਤੁਹਾਨੂੰ ਸੋਨੇ ਵਰਗੀ ਮਿਲਣੀ ਆ, ਉਹ ਚੀਜ਼ ਦੀ ਗਾਰੰਟੀ ਹੋਊਗੀ।
ਕੁਆਲਿਟੀ, ਹਾਂ ਕੁਆਲਿਟੀ ਪੇਪਰਾਂ ਪੱਖੋਂ ਪੂਰੀ ਵਧੀਆ। ਹੋਰ ਅੱਗੇ ਵੀ ਆਪਣੇ ਲਵੇ ਕਾਰਾਂ ਇਹ ਮੈਂ ਦੇਖਣਾ ਵੀਰੇ, ਇਹਨੂੰ ਮੈਨੂੰ ਲੱਗਦਾ ਆਪਾਂ ਦੋ ਤਿੰਨ ਵੀਡੀਓ ਚ ਚਾਰ ਚ ਸ਼ਾਇਦ ਪਾਤੀ ਹੋਣੀ ਇਹ।
ਹਾਂ, ਦੋ ਗੱਡੀਆਂ ਉਹ ਵੀ ਦਿਖਾ ਦਈਏ। ਹਾਂਜੀ, ਪਾਤੀ ਹੋਣੀ ਆ ਇਹ,
ਕੋਈ ਕੰਮ ਕਰਕੇ ਰਾਜੀ ਨਹੀਂ ਹੈਗਾ, ਹੈਨਾ।
ਸਹੀ ਗੱਲ ਆ
ਤੇ ਮੈਂ ਤਾਂ ਇੰਨਾ ਕਹਿ ਕਹਿ ਕੇ ਥੱਕ ਗਿਆ ਬਈ, ਜੇ ਕਿਸੇ ਨੂੰ ਕੋਈ ਕੰਮ ਦਾ ਸਾਧਨ ਨਹੀਂ ਲੱਭ ਰਿਹਾ ਤਾਂ ਇਹਦੇ ਤੇ ਲੋਨ ਕਰਾ ਕੇ ਕੰਮ ਕਰ ਲੈ ਯਾਰ।
ਬਿਲਕੁਲ। ਵੀਰੇ ਇਹਦਾ ਰੇਟ, ਪਾਰਟੀ ਦੀ ਕਾਰ ਸੀਗੀ, ਆਪਾਂ ਹੁਣ ਲੈ ਲਈ ਇਹ।
ਓਕੇ,
ਇਹ ਗੱਡੀ ਵੀਰੇ 3 ਲੱਖ ਰੁਪਏ ਦੀ ਯੈਸ ਨੋ ਪ੍ਰਾਈਸ ਤੇ ਗੱਡੀ ਦੇ ਦਾਂਗੇ।
ਸਿਰਫ ਮਾਡਲ,
ਮਾਡਲ ਵੀਰੇ 2015, ਪਹਿਲੇ ਨਾਂ ਦੀ, ਲੁਧਿਆਣਾ ਨੰਬਰ ਦੀ ਗੱਡੀ ਆ।
ਅੱਛਾ 15 ਮਾਡਲ ਕਾਰ ਬਈ ਸਿਰਫ 3 ਲੱਖ ਰੁਪਈਆਂ ਦੀ।
3 ਲੱਖ ਰੁਪਏ ਦੀ ਲੋਨ ਵੀ ਕਰਾ ਦਾਂਗੇ ਜੇ ਲੋਨ ਕਰਾਉਣਾ।
ਲੋਨ ਵੀ ਕਰਾ ਦਾਂਗੇ ਤੁਹਾਡਾ। ਕਿੰਨੇ ਦਾ ਹੋ ਜਾਊਗਾ? 2.5 ਦਾ, 2.5 ਪੌਣੇ 3 ਦਾ, 25,000 ਰੁਪਏ ਦੇ ਕੇ ਮਿਲ ਜੂ ਬਾਈ, ਹਨਾ।
ਲੋਨ ਵੀ ਹੋ ਜੂ, 2.5 2.75 ਦਾ ਲੋਨ ਹੋ ਜੂਗਾ। ਹਾਂ
ਹੁਣ ਅਗਰ 25 ਤੋਂ 50,000 ਰੁਪਏ ਦੇ ਕੇ ਤੁਸੀਂ ਕੰਮ ਕਰਦੇ ਹੋ ਬਾਈ ਆਪਣਾ, ਕੋਈ ਇਹਦੇ ਚ ਦੁੱਧ ਢੋ ਲਓ, ਕੋਈ ਮੱਝਾਂ ਛੱਡ ਕੇ ਆਉਣੀਆਂ ਕਿਸੇ ਨੇ, ਹਨਾ, ਜਿਵੇਂ
ਵੀਰੇ ਬਹੁਤ ਕੰਮ ਹੁੰਦੇ ਆ, ਸ਼ਹਿਰ 'ਚ ਕੰਮ ਆ, ਪਿੰਡਾਂ 'ਚ ਕੰਮ ਆ, ਕੰਮ ਸਾਰੇ ਕਿਤੇ, ਜਿੰਨਾ ਮਰਜ਼ੀ ਕੰਮ ਕਰ ਲਓ, ਕੰਮ ਨਹੀਂ ਘਟਦਾ।
ਹਾਂ ਗੇੜੇ ਲਾਓ ਬਾਈ। ਮਹੀਨੇ ਦਾ ਤੁਹਾਨੂੰ ਇਹ ਮੈਨੂੰ ਲੱਗਦਾ ਵੀ 50-60,000 ਰੁਪਏ ਕਮਾ ਕੇ ਦੇ ਦੂਗੀ, 20-30,000 ਖਰਚਾ ਹੋ ਜੂ, 40,000 ਰੁਪਏ ਤਾਂ ਕਿਤੇ ਨਹੀਂ ਗਿਆ, ਤੇ 6-7 ਹਜ਼ਾਰ ਦੀ ਕਿਸ਼ਤ ਬਣਨੀ ਆ।
ਬਿਲਕੁਲ, ਹਾਂ ਹਾਂ ਬਚਦਾ ਬਿਲਕੁਲ ਵੀਰੇ। ਲਓ ਆਹ ਦਿਓ ਵੀਰੇ ਇਕੋ ਸਪੋਰਟ, ਡਾਕਟਰ ਸਾਹਿਬ ਦੀ ਗੱਡੀ ਆ, 2013 ਮਾਡਲ, 14 ਦੀ ਰਜਿਸਟ੍ਰੇਸ਼ਨ ਆ, ਲੁਧਿਆਣੇ ਦਾ ਨੰਬਰ ਆ ਵੀਰੇ।
ਤੇ ਆਹ
ਬਹੁਤ ਸਾਫ ਸੁਥਰੀ ਗੱਡੀ ਆ, 3,60,000 ਡਾਕਟਰ ਸਾਹਿਬ ਡਿਮਾਂਡ ਕਰਦੇ ਆ, ਔਨ ਟੇਬਲ ਡੀਲ ਹੋਊਗੀ ਸਾਹਮਣੇ ਬਿਠਾ ਕੇ।
ਹਾਂਜੀ ਹਾਂ, ਠੀਕ ਹੈ। ਲੈ ਬਈ ਮਿੱਤਰੋ ਬਈ ਠੀਕ ਆ। ਤੇ ਹੁਣ ਵਾਰੀ ਆ ਗਈ XUV ਕਾਰਾਂ ਦੀ ਬਈ ਮਿੱਤਰੋ, ਹਨਾ। ਇਹ ਜੇ ਕਿਸੇ ਨੇ ਕੰਫਰਟ ਵਾਲੀ ਕਾਰ ਲੈਣੀ ਆ, ਫੀਲ ਲੈਣਾ ਕਾਰ ਦਾ ਬਈ, ਹਨਾ, ਥੋੜਾ ਘੱਟ ਪੈਸਿਆਂ ਦੇ ਵਿੱਚ ਲਗਜ਼ਰੀ 'ਚ ਜਾਣਾ ਕਿਸੇ ਨੇ ਨਾ, ਤਾਂ ਇਹ 7 ਸੀਟਰ ਹੋਵੇ, ਇਹ ਕਾਰਾਂ ਲਿਆ ਸਕਦੇ ਹੋ।
7 ਸੀਟਰ। ਹਾਂਜੀ
ਪੇਡ ਨੰਬਰ ਦੀ ਕਾਰ ਆ 82 82 ਬਾਈ ਹਨਾ। ਅਗਰ ਇਹਨੂੰ ਨੰਬਰ ਦੀ ਗੱਲ ਕਰੀਏ ਵੀ ਅੱਜ ਦੀ ਘੜੀ 25-30 ਹਜ਼ਾਰ ਦਾ ਨੰਬਰ ਆ ਇਹ।
ਹਾਂਜੀ ਵੀਰੇ, ਬਿਲਕੁਲ।
ਅੱਛਾ, ਇਹਦਾ ਕੀ ਮਾਡਲ ਹੈ?
ਬਸ ਇਹਦਾ ਮਾਡਲ ਹੈਗਾ ਵੀਰੇ 14 ਮਾਡਲ ਆ, ਦਸੰਬਰ ਮਹੀਨੇ ਦੀ।
ਹਾਂ ਹਾਂ,
ਇਹ ਗੱਡੀ ਲੈਣ ਵਾਸਤੇ ਤੁਸੀਂ ਸਿਰਫ 10,000 ਰੁਪਈਆ ਲੈ ਕੇ ਆਉਣਾ ਤੇ ਗੱਡੀ ਅਸੀਂ ਦੇ ਦੇਣੀ।
ਅੱਛਾ, ਸਿਰਫ 10,000 ਰੁਪਏ ਦੇ।
10,000 ਰੁਪਈਆ।
ਇਹ ਕਾਰ ਦੀ ਸਿਰਫ 10,000 ਰੁਪਏ ਡਾਊਨ ਪੇਮੈਂਟ ਆ ਬਾਈ, ਬਾਕੀ ਤੁਹਾਡਾ ਲੋਨ ਕਰਾ ਦਾਂਗੇ ਅਗਰ ਤੁਹਾਡਾ ਸਿਬਲ ਬਹੁਤਾ ਵਧੀਆ ਬਾਈ ਹਨਾ।
ਹਾਂਜੀ ਹਾਂਜੀ।
ਮਾੜੇ ਸਿਬਲ ਵਾਲੇ ਮੇਰਾ ਵੀਰ ਹਨਾ, ਕਿਤੇ ਕਹੋ ਵੀ ਸਾਡਾ ਹੋ ਜਾਊਗਾ, ਫੇਰ ਨਹੀਂ ਹੋਣਾ।
ਨਹੀਂ, ਮੈਂ ਉਹਨਾਂ ਦਾ ਵੀ ਕਰਾ ਦਿੰਦਾ, ਮੈਂ ਲੋਨ ਉਹਨਾਂ ਦਾ ਵੀ
ਆ ਚੱਕ ਬਾਈ, ਆ ਬਣ ਗਿਆ ਗੱਲ, ਆ ਬਣ ਗਈ ਗੱਲ ਬਾਈ ਹਨਾ।
ਲੋਨ ਮੈਂ ਉਹਨਾਂ ਦਾ ਵੀ ਕਰਾ ਦੂੰਗਾ। ਉਹ ਮੇਰੇ ਵੀਰ ਲੱਖ ਰੁਪਈਆ ਲੈ ਆਉਣ, ਫਿਰ ਗੱਡੀ ਉਹਨਾਂ ਨੂੰ ਵੀ ਦਵਾਂਗੇ ਯਾਰ, ਇਹ ਜੀ ਕਿਹੜੀ ਗੱਲ ਹੈ।
ਹਾਂ, ਜੇ ਕਿਸੇ ਦਾ ਬਸ ਆਪਾਂ ਕਹੀਏ ਵੀ ਜਮੇ ਹੀ ਸਿਸਟਮ ਡਾਊਨ ਆ ਬਾਈ, ਤਾਂ ਪ੍ਰਾਈਵੇਟ ਲੋਨ ਤੱਕ ਵੀ ਹੋ ਸਕਦਾ, ਕਰਾ ਦਾਂਗੇ ਇਸ ਤੁਹਾਡਾ ਬਾਈ ਹਨਾ।
ਹਾਂ
ਕਈ ਪ੍ਰਾਈਵੇਟ ਵੀ ਨਹੀਂ ਕਰਾਉਂਦੇ ਬਾਈ ਹਨਾ। ਪ੍ਰਾਈਵੇਟ ਦੇ ਵਿੱਚ ਕੀ ਆਇਆ ਹੁੰਦਾ, ਥੋੜਾ ਮੋਟਾ ਵਿਆਜ ਵੱਧ ਹੁੰਦਾ ਉਹਦਾ ਹਨਾ।
ਹਾਂ, ਵਿਆਜ ਥੋੜਾ ਫਰਕ ਹੁੰਦਾ ਵਾ।
ਇਹ
ਪਰ ਇਹ ਗੱਡੀ ਵੀਰੇ ਹੈਗੀ 2015 ਮਾਡਲ, ਠੀਕ ਆ।
ਹਾਂਜੀ
ਇਹ ਗੱਡੀ ਦੇ ਦਾਂਗੇ, ਇਹ ਵੀ 10,000 ਡਾਊਨ ਪੇਮੈਂਟ ਤੇ 5 ਲੱਖ ਦੀ ਗੱਡੀ ਇਹ ਵੀ ਦੇ ਦਾਂਗੇ, ਠੀਕ ਨਹੀਂ?
ਠੀਕ ਆ, 10,000 ਰੁਪਏ ਇਹ ਤੇ 10,000 ਰੁਪਏ ਇਹ, ਤੁਹਾਡਾ ਲੋਨ ਕਰਾ ਦਾਂਗੇ। ਕਾਰਾਂ ਬਹੁਤ ਘੈਂਟ ਨੇ ਬਾਈ, ਤੁਹਾਨੂੰ ਟਰਾਈ ਲੈਣ ਦੀ ਲੋੜ ਹੀ ਨਹੀਂ ਪੈਣੀ। ਅੱਜ ਡੀਲ ਕਰੀਏ, ਸ਼ਾਇਦ ਤੁਸੀਂ ਰੀਲ ਵੀ ਚੈੱਕ ਕਰ ਲਿਓ ਬਾਈ ਹਨਾ। ਅੰਦਰ ਕਾਰ ਖੜੀ ਦੀ ਡੀਲ ਹੋ ਗਈ ਬਾਈ ਹਨਾ, ਟਰਾਈ ਬਾਅਦ ਚੋਂ ਲਈ ਆ ਜਦੋਂ ਬੰਦੇ ਨੇ ਟੋਕਨ ਪਤਾ, ਕਿਉਂ ਸੈਲਫ ਮਾਰ ਕੇ ਤੁਹਾਨੂੰ ਪਤਾ ਲੱਗੇ ਨਾ ਕਾਰ ਦੀ ਕੰਡੀਸ਼ਨ ਕਿਹੋ ਜਿਹੀ ਆ ਬਾਈ ਹਨਾ।
ਬਿਲਕੁਲ।
ਤੇ ਇਹ ਆ ਕਮਲ ਆਟੋ ਡੀਲ, ਜਿੱਥੇ ਤੁਹਾਨੂੰ ਟਰਾਈ ਲੈਣ ਦੀ ਲੋੜ ਨਹੀਂ ਪੈਣੀ ਬਾਈ ਹਨਾ। ਤੇ ਆਹ ਆ ਗਈ Land Cruiser, Land Rover.
ਹਾਂਜੀ, Land Rover ਆ ਵੀਰੇ ਇਹ ਫਰੀਲੈਂਡਰ 2, ਇਹ ਹੈਗੀ ਆ ਮਾਡਲ 2014, 7.5 ਲੱਖ ਰੁਪਈਆ ਪਾਰਟੀ ਦੀ ਆਸਕਿੰਗ ਆ, ਔਨ ਟੇਬਲ ਡੀਲ ਹੋਣੀ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ,
ਆਪਣੇ ਕੋਲ ਖੜੀ ਆ ਗੱਡੀ, ਟਾਇਰ ਨਵੇਂ ਆ, ਦੋ ਇਹਦੇ ਸਨਰੂਫ ਨੇ, ਇੰਟੀਰੀਅਰ ਬਹੁਤ ਹੀ ਸਾਫ਼ ਆ।
ਓਕੇ।
ਇੱਕ ਵਾਰ ਦਿਖਾ ਦਿਓ ਇੰਟੀਰੀਅਰ, ਚੈੱਕ ਕਰਾ ਦਿਓ।
ਆ ਜਾਓ ਬਾਈ, ਅੰਦਰੋਂ ਕਾਰ ਸੋਹਣੀ, ਇਹਦਾ ਪੁਸ਼ ਬਟਨ ਆਉਂਦੀ ਹੈ ਬਾਈ ਨਾ।
ਹਾਂਜੀ ਹਾਂਜੀ ਵੀਰੇ, ਟੌਪ ਮਾਡਲ ਆ ਇਹ, 4x4 automatic.
ਠੀਕ ਹੈ, 1.12 ਚੱਲੀ ਹੋਈ ਹੈ ਬਾਈ, ਬਹੁਤ ਵਧੀਆ ਅੰਦਰੋਂ ਕੰਡੀਸ਼ਨ ਪਈ ਆ।
ਹਾਂਜੀ। ਅੱਛਾ, ਇਹਦਾ ਬਟਨ ਜਿਹਾ ਦੱਬ ਕੇ 4x4 ਲੱਗ ਜਾਂਦਾ।
ਅੱਛਾ, ਉਹ ਆ ਇਲੈਕਟ੍ਰੋਨਿਕ 4x4।
ਹਾਂ, ਕੋਈ ਗੇਅਰ ਨਹੀਂ ਅੱਡ ਲਾਉਣਾ ਪੈਂਦਾ, ਕੋਈ ਉਹ ਘੁਮਾਉਣਾ ਨਹੀਂ ਪੈਂਦਾ ਉਹ ਕੂਲਰ ਵਾਂਗੂ, ਸਿੱਧਾ ਸਿੱਧਾ ਹੀ ਚੱਲਦਾ ਕੰਮ।
ਹੂੰ ਹੂੰ, ਠੀਕ ਹੈ, ਹਾਂ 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 ਹਾਂ, ਠੀਕ ਹੈ,
ਬਾਕੀ ਲੈਂਡ ਕਰੂਜ਼ਰ ਦੀ ਗੱਲ ਕਰਦਾ ਕੋਈ ਨਾ, ਬਹੁਤ ਜਲਦ ਉਹ ਵੀ ਲੈ ਆਵਾਂਗੇ।
ਓਕੇ। ਇਹ ਲੈਂਡ ਕਰੂਜ਼ਰ ਸਹੀ ਗੱਲ ਆ, ਆਪਣੀ ਰਾਤ ਹੀ ਗੱਲ ਹੋਈ ਸੀ ਨਾ ਵੀ ਲੈਂਡ ਕਰੂਜ਼ਰ ਲਿਆਉਣੀ ਆ, ਮੈਂ ਕਿਹਾ ਵੀਰੇ ਲੈ ਆਓ ਹਨਾ।
ਹਾਂ, ਉਹ ਵੀ ਲੈ ਆਵਾਂਗੇ।
ਤੇ ਬਾਈ ਤੁਸੀਂ, ਮੈਂ ਤੁਹਾਨੂੰ ਰੀਅਲਟੀ ਗੱਲ ਕਰਦਾ ਬਾਈ ਹਨਾ, ਅਸੀਂ ਨਾ ਤੁਹਾਨੂੰ ਆ ਅਲਟੋਆਂ ਸਵਿਫਟਾਂ ਤੋਂ ਬਹੁਤ ਉੱਤੇ ਚੱਕਣਾ ਚਾਹੁੰਦੇ ਆ ਬਾਈ ਹਨਾ।
ਹਾਂ,
ਅਸੀਂ ਚਾਹੁੰਦੇ ਆ ਵੀ ਜਿਹੜੇ ਸਾਡੇ ਭਾਈ ਨੇ, ਜਿਹੜੇ ਸਾਨੂੰ ਦੇਖਦੇ ਨੇ, ਉਹਨਾਂ ਲਵੇ ਫੋਰਚੂਨਰ ਹੋਵੇ, ਡਿਫੈਂਡਰ ਹੋਵੇ ਬਾਈ ਹਨਾ। ਉਹ ਤਾਂ ਹੀ ਪੋਸੀਬਲ ਅਗਰ ਤੁਸੀਂ ਬਾਈ ਸਾਥ ਦੋਗੇ ਬਾਈ ਹਨਾ। ਕੰਮ ਕਰਨਾ ਤੁਹਾਨੂੰ ਪੈਣਾ, ਅਸੀਂ ਤੁਹਾਨੂੰ ਦਿਖਾਵਾਂਗੇ ਗੱਡੀਆਂ, ਜਿੱਦਾਂ ਦੀ ਕਾਰ ਲੈਣੀ ਹੈ ਤੁਹਾਨੂੰ, ਈਵਨ ਕਿ ਬਾਈ ਗੱਲ ਕਰਾਂ ਤੁਹਾਨੂੰ ਹੈਲੀਕਾਪਟਰ ਤੱਕ ਵੀ ਦਵਾ ਦਾਂਗੇ ਅਗਰ ਤੁਸੀਂ ਸਾਥ ਦੋਗੇ ਬਾਈ ਹਨਾ। ਅਗਰ ਹਾਂ, ਅਗਰ ਤੁਸੀਂ ਸਾਥ ਨਹੀਂ ਦਿੰਦੇ ਬਾਈ ਹਨਾ, ਨਾ ਸਾਡੇ ਲਵੇ ਹੋਣੀ ਨਾ ਤੁਹਾਡੇ ਲਵੇ ਹੋਣੀ ਹੈ, ਗੱਲ ਮੁੱਕ ਜਾਣੀ ਇੱਥੇ ਹਨਾ।
ਮੈਂ ਵੀਡੀਓ ਸ਼ੇਅਰ ਕਰ ਦਿਆ ਕਰੋ, ਫੇਰ ਨਹੀਂ ਲੜੀ ਟੁੱਟਦੀ। ਬਿਲਕੁਲ ਬਿਲਕੁਲ।
ਤੇ ਆਹ ਬਾਈ,
ਇਹ ਆ ਗਈ ਵੀਰੇ ਛੋਟੇ ਸੈਗਮੈਂਟ ਦੇ ਵਿੱਚ ਆਪਣੇ ਕੋਲੇ ਅਲਟੋ, ਬਿਲਕੁਲ ਨਵੀਂ ਵਰਗੀ ਕਾਰ ਆ, ਬ੍ਰੈਂਡ ਨਿਊ ਟਾਇਰ, ਇੰਟੀਰੀਅਰ ਸਾਫ ਸੁਥਰਾ, 2017 ਮਾਡਲ, ਪਹਿਲੇ ਨਾਂ ਦੀ, 50,000 ਚੱਲੀ ਗੱਡੀ, 2,85,000 ਦੀ ਯੈਸ ਨੋ ਤੇ ਤੁਹਾਨੂੰ ਇਹ ਵੀ ਮਿਲ ਜਾਣੀ ਹੈ।
ਹਾਂ ਠੀਕ ਹੈ, ਹਾਂ ਠੀਕ ਹੈ ਬਾਈ।
ਲੈ ਵੀ ਬਾਈ, ਆ ਆ ਗਈ ਉਸ ਤੋਂ ਬਾਅਦ ਅਰਟੀਗਾ।
ਹਾਂਜੀ, ਆਰਟੀਗਾ ਵੀਰੇ ਬੜੀ ਡਿਮਾਂਡਿੰਗ ਕਾਰ ਆ, ਫਸਟ ਓਨਰ ਆ, ਪੰਜਾਬ ਨੰਬਰ, 60-70 ਹਜ਼ਾਰ ਚੱਲੀ ਆ, ਬਹੁਤ ਹੀ ਨੀਟ ਐਂਡ ਕਲੀਨ ਇੰਟੀਰੀਅਰ, ਬੜਾ ਹੀ ਸਾਫ ਸੁਥਰਾ, ਜ਼ਬਰਦਸਤ ਆ ਪੂਰੀ।
ਹੂੰ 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 ਠੀਕ ਹੈ
ਵੀਰੇ ਗੱਡੀ ਦਾ ਰੇਟ ਰੱਖਿਆ ਵਾ ਪੂਰੇ ਪੂਰੇ 9 ਲੱਖ ਰੁਪਏ ਦੀ ਤੁਹਾਨੂੰ ਗੱਡੀ ਇਹ ਵੀ ਦੇ ਦਾਂਗੇ।
ਪੂਰਾ। ਲਓ ਵੀ, ਇਹਦੀ ਜਮੀ ਟਰਾਈ ਲੈਣ ਦੀ ਲੋੜ ਨਹੀਂ ਬਾਈ, ਹਨਾ। ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਉਰੇ ਉਹ ਸਟਾਰਟਿੰਗ ਤੋਂ ਲੈ ਕੇ ਉਹ ਐਂਡ ਤੱਕ ਜਿਹੜੀ ਮਰਜ਼ੀ ਕਾਰ ਦੇਖ ਲਓ ਬਾਈ, ਹਨਾ, ਤੁਹਾਨੂੰ ਟਰਾਈ ਲੈਣ ਦੀ ਲੋੜ ਹੀ ਨਹੀਂ ਪੈਣੀ। ਮਾ ਬਸ ਗੱਲ ਮੁੱਕਦੀ ਹੈ ਇੱਥੇ ਬਾਈ, ਹਨਾ। ਤੇ ਆਹ ਦੇਖੋ, ਏਜੰਸੀ ਦੇ ਵਿੱਚ ਵੀ ਇੰਨੀ ਸਾਫ਼ ਨਹੀਂ ਹੁੰਦੀ ਕਾਰ ਮੈਨੂੰ ਲੱਗਦਾ ਜਿੰਨੀ ਆਹ ਸਾਫ਼ ਖੜੀ ਹੈ। ਉਹ ਨਵੀਂ ਕਾਰ ਹੈ ਯਾਰ ਬਾਈ। ਇਹ ਕਿਹੜਾ ਮਾਡਲ ਹੈ?
ਇਹ ਵੀਰੇ 2021 ਮਾਡਲ ਆ, ਇਨੋਵਾ ਕ੍ਰਿਸਟਾ ਜੀ ਆਟੋਮੈਟਿਕ ਗੱਡੀ ਆ ਵੀਰੇ, BS6 engine ਵਾਲੀ, ਨੰਬਰ ਪੇਡ ਆ, ਬਹੁਤ ਸੋਹਣਾ ਨੰਬਰ ਆ ਗੱਡੀ ਦਾ।
ਹਾਂਜੀ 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 ਹਾਂ, ਨੰਬਰ ਪੇਡ ਆ, ਦਿਖਾਵਾਂ ਗੁਰਪ੍ਰੀਤ? ਆ ਆ ਜਾਓ, ਆ ਚੈੱਕ ਕਰੋ, ਨੰਬਰ ਬਹੁਤ ਸੋਹਣਾ ਬਾਈ, ਹਨਾ, 7007 ਬਾਈ।
ਹਾਂਜੀ ਹਾਂਜੀ ਵੀਰੇ, ਇਹ ਕੈਪਟਨ ਸੀਟਾਂ ਵਾਲੀ ਗੱਡੀ ਆ।
ਹਾਂਜੀ,
ਰੇਟ ਰੱਖਿਆ ਵੀਰੇ 18.5 ਲੱਖ ਰੁਪਈਆ, ਇਹ ਯੈਸ ਨੋ ਪ੍ਰਾਈਸ ਹੀ ਆ ਇਹਦਾ।
ਹਾਂਜੀ, ਠੀਕ ਹੈ।
ਹਾਂਜੀ, ਇਹ ਆ ਗਈ ਵੀਰੇ ਇਨੋਵਾ ਕ੍ਰਿਸਟਾ G4 G2.4 ਆ ਇਹ, GX model ਆ, 2018 ਮਾਡਲ, ਫਸਟ ਓਨਰ ਗੱਡੀ ਆ।
ਲੈ ਵੀ ਆਹ ਆ ਗਈ। ਹਾਂਜੀ ਹਾਂਜੀ, ਠੀਕ ਹੈ,
ਰੇਟ ਰੱਖਿਆ ਵੀਰੇ 13,85,000 ਜੀ।
1385 ਦੇ ਵਿੱਚ ਬਾਈ, ਠੀਕ ਹੈ। ਲੈ ਵੀ, ਤੇ ਆਹ ਆ ਗਈ ਆਪਣਾ ਲਵੇ ਵਰਨਾ ਕਾਰ ਬਾਈ।
ਹਾਂਜੀ, ਵਰਨਾ ਵੀਰੇ 2020 ਮਾਡਲ, 21 ਦੀ ਰਜਿਸਟ੍ਰੇਸ਼ਨ ਆ, ਫਸਟ ਓਨਰ ਗੱਡੀ ਆ, ਪੰਜਾਬ ਨੰਬਰ ਆ ਲੁਧਿਆਣੇ ਦਾ।
ਹਾਂ, ਇਹਦੇ ਰੇਟਾਂ ਦੀਆਂ ਸਾਰੀਆਂ ਹੱਦਾਂ ਤੋੜਤੀਆਂ ਮਿੱਤਰੋ। ਮਹਾ ਜਿੱਥੇ ਮਰਜ਼ੀ ਜਾਇਓ, ਦਿੱਲੀ ਤੱਕ ਵੀ ਗੇੜਾ ਲਾਇਓ, ਅਗਰ ਤੁਹਾਨੂੰ ਆਹ ਰੇਟ ਮਿਲ ਜੇ ਤਾਂ ਇੱਕ ਵਾਰ ਫੋਨ ਕਰ ਦਿਓ ਬਾਈ, ਕਹੇ ਗੁਰੀ ਬਾਈ ਆਹ ਗੱਡੀ ਦਾ ਆਹ ਰੇਟ ਮਿਲ ਰਿਹਾ ਬਾਈ, ਹਨਾ।
ਹਾਂਜੀ, ਫਸਟ ਓਨਰ, SX optional, ਪੱਕੇ ਪੰਜਾਬ ਨੰਬਰ ਦੀ, ਲੁਧਿਆਣੇ ਦਾ ਨੰਬਰ, ਨੰਬਰ ਵੀ ਸੋਹਣਾ, ਇੰਟੀਰੀਅਰ ਚੈੱਕ ਕਰਾ ਦਿਓ, ਉਹ ਤੋਂ ਵੀ ਅਲਟੀਮੇਟ ਕੰਮ ਆ।
ਤੇ ਗੱਡੀ ਫਸਟ ਓਨਰ ਹੈ। ਹਾਂਜੀ, ਆ ਜਾਓ। ਲੈ ਵੀ ਫੁੱਲ ਅਲਟੀਮੇਟ ਕਾਰ।
ਮੈਂ ਕਹਿੰਦਾ ਜਿੰਨੇ ਫੀਚਰ ਹੁੰਦੇ ਆ, ਸਨਰੂਫ, ਕਰੂਜ਼ ਕੰਟਰੋਲ, ਵੈਂਟੀਲੇਟਡ ਸੀਟਾਂ, ਪੁਸ਼ ਬਟਨ ਵਿੱਚ ਹੀ ਉਹ ਦੂਜੇ ਨੈਵੀਗੇਸ਼ਨ, ਟੱਚ ਪਲੇਅਰ, ਸਾਰਾ ਕੁਝ ਇਹਦੇ ਵਿੱਚ ਆ ਗੱਡੀ ਦੇ ਵੀਰੇ।
ਹੂੰ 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 ਕਿੰਨੇ ਦੀ ਕਾਰ ਦਵਾਂਗੇ?
ਗੱਡੀ ਵੀਰੇ ਇੱਕੋ ਹੀ ਰੇਟ 9,50,000 ਰੁਪਈਆ, ਯੈਸ ਨੋ।
ਮਾਰਕੀਟ ਰੇਟ ਕਿੰਨਾ?
ਮਾਰਕੀਟ ਰੇਟ 11, 12, 13, ਪਤਾ ਨਹੀਂ ਕੀ ਕੀ।
11 11.5 ਲੱਖ ਦੀ ਮਾਰਕੀਟ ਤੇ ਬਾਈ ਨਾ, ਕੋਈ ਡਾਊਨ ਪੇਮੈਂਟ ਨਹੀਂ, ਨਗਦੋ ਨਗਦੀ ਕਾਰ ਹੈ ਵੀ, ਲੋਨ ਵੀ ਕਰ ਦਾਂਗੇ।
ਆ ਜਾ ਕੁਆਲਿਟੀ ਦਿਖਾਈਏ ਤੈਨੂੰ, ਆ ਜਾ ਕੁਆਲਿਟੀ ਦਿਖਾਈਏ,
ਆ ਜਾਓ, ਚੈੱਕ ਕਰ ਲਓ ਬਈ ਕਾਰ, ਬਹੁਤ ਬਹੁਤ ਸੋਹਣੀ ਕਾਰ ਹੈ ਬਾਈ।
ਦੇਖ ਵੀਰੇ।
ਹੁਣ ਇਹਦਾ ਵੀ ਰੇਟ ਤੁਹਾਨੂੰ ਇਹੋ ਜਿਹਾ ਕਰ ਦੂੰਗਾ।
ਹਾਂ, ਇਹ ਗੱਡੀ ਹੈਗੀ ਆ ਵੀਰੇ ਇਗਨਿਸ।
ਹਾਂਜੀ,
ਪਹਿਲਾਂ ਇਹਦੀ ਕੁਆਲਿਟੀ ਚੈੱਕ ਕਰਾਈਏ, ਬੋਨਟ ਖੋਲਦੇ ਆ ਦਾ, ਦੇਖਿਓ।
ਠੀਕ ਹੈ, ਆ ਜਾਓ ਬਾਈ।
ਇਹ ਨਹੀਂ ਬਈ ਆਹੀ ਦਿਖਾਈ ਜਾਣ ਕੇ, ਨਹੀਂ, ਜਿਹੜੀ ਮਰਜ਼ੀ ਦਾ ਖੋਲ ਕੇ ਦੇਖ ਲਓ, ਐਵੇਂ ਹੀ ਮਿਲਣੀ ਆ।
ਉਹੀ ਜੀ ਉਹ ਆਪਾਂ ਕਹਿੰਦੇ ਉਹੀ ਜੀਜਾ ਕਰਿਆ ਵੀ ਆਹ ਖੋਲ ਦਈਏ।
ਹਾਂ, ਆ ਐਵੇਂ ਹੀ ਮਿਲਣੀ ਆ,
ਹੂੰ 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 ਦੇਖੋ ਬਾਈ, ਬਹੁਤ ਸਾਫ ਸੁਥਰੀ ਕਾਰ ਹੈ।
ਠੀਕ ਨੀ? ਪੂਰੀ ਫੁੱਲ ਚਮਕ ਰਹਿਣੀ ਸਾਰੇ ਪਾਸੇ। ਹੁਣ ਉਸ ਤੋਂ ਬਾਅਦ ਤੁਸੀਂ ਸਾਂਭ ਕੇ ਰੱਖਣੀ ਆ,
ਹਾਂ, ਉਦੋਂ ਬਾਅਦ ਤੁਸੀਂ ਸਾਂਭ ਕੇ ਰੱਖਣੀ।
ਠੀਕ ਆ।
ਅੱਛਾ, ਕਿਹੜਾ ਮਾਡਲ ਹੈ?
ਇਹ ਮਾਡਲ ਵੀਰੇ 2018, ਇਗਨਿਸ ਪਹਿਲੇ ਨਾਂ ਦੀ, 35,000 ਕਿਲੋਮੀਟਰ ਗੱਡੀ ਚੱਲੀ ਆ, ਠੀਕ ਹੈ, 10ਵੇਂ ਮਹੀਨੇ ਲਾਸਟ ਦੀ 18 ਦੇ।
ਹਾਂਜੀ, 10ਵੇਂ ਮਹੀਨੇ ਦੀ। ਹੂੰ ਹੂੰ
ਰੇਟ ਪੂਰੇ ਪੰਜਾਬ 'ਚ ਨਹੀਂ, 3,80,000 ਦੀ ਪੈਟਰੋਲ ਕਾਰ।
3,80,000 ਰੁਪਈਏ ਦੇ ਵਿੱਚ ਬਈ, ਹਨਾ।
ਹਾਂਜੀ,
ਠੀਕ ਹੈ ਜੀ। ਤੇ ਆਹ ਆ ਗਈ 4818 ਤੁਹਾਡੀ ਡਿਜ਼ਾਇਰ, ਅਲਾਏ ਵੀਲ ਚੈੱਕ ਕਰ ਲਓ ਬਾਈ।
ਇਹ ਵੀਰੇ ਹੈਗੀ ਆਪਣੀ ਡਿਜ਼ਾਇਰ 2018 ਮਾਡਲ, ਪੰਜਾਬ ਨੰਬਰ ਗੱਡੀ ਆ, ਫੁੱਲ ਕੰਪਲੀਟ ਗੱਡੀ ਜਿਹਨੂੰ ਕਹਿੰਦੇ ਉਵੇਂ, ਲਾਏ ਟਾਇਰ, ਟੱਚ ਪਲੇਅਰ, ਚਾਰ ਏਸੀ, ਦੂਜੀ ਪਾਵਰ ਵਿੰਡੋ ਤੇ ਸੀਟਾਂ ਦੇ ਕਵਰ, ਸਾਰਾ ਕੁਝ A to Z complete ਕਾਰ ਆ।
ਹਾਂਜੀ ਹਾਂਜੀ, ਹੂੰ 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 ਠੀਕ ਹੈ, ਠੀਕ ਹੈ। ਹੂੰ ਹੂੰ
ਰੇਟ ਵੀਰੇ ਇਹਦਾ 5,80,000 ਰੁਪਈਆ, ਯੈਸ ਨੋ ਪ੍ਰਾਈਸ ਇਹਦਾ।
580 ਦੇ ਵਿੱਚ ਬਾਈ, ਠੀਕ ਹੈ, 18 ਮਾਡਲ ਦਾ।
ਹਾਂਜੀ, 18 ਮਾਡਲ, ਡੀਜ਼ਲ ਆ ਨਾਲੇ।
ਓਕੇ, ਤੇ ਆ ਆ ਗਈ ਬਾਈ। ਹਾਂਜੀ,
ਇਹ ਆ ਗਈ ਵੀਰੇ ਇਗਨੇ ਨਿਓਸ, ਇਹਦੀ ਵੀਰੇ ਡੀਲ ਹੋ ਗਈ ਤੁਹਾਡੇ ਬੈਠਿਆਂ ਤੇ, ਪੇਮੈਂਟ ਕਰ ਗਏ ਇਹਦੀ।
ਨਿਓਸ। ਓਕੇ, ਠੀਕ ਹੈ। ਲਓ ਬਈ, ਆਹ ਕਾਰ ਸੋਲਡ ਆਊਟ ਆ ਬਾਈ, ਮੋਹਾਲੀ ਨੰਬਰ ਦੀ ਹਨਾ।
ਹਾਂਜੀ, ਇਹ ਕੱਲ ਨੂੰ ਡਿਲੀਵਰ ਹੋਣੀ ਆ। ਹਾਂਜੀ,
ਇਹ ਕਾਰ ਬਈ ਬਹੁਤ ਸੋਹਣੀ ਕਾਰ ਸੀ, ਤੁਹਾਨੂੰ ਸਹੀ ਗੱਲ ਦੱਸਾਂ, ਬਹੁਤ ਸੋਹਣੀ ਕਾਰ ਸੀ ਬਾਈ।
ਚਲੋ ਇਹ ਵੀ ਅੰਮੀ ਸੋਹਣੀ ਆ।
ਆਹ ਬਾਈ ਉਹ ਗੱਲ ਕਰਦਾ ਵੀ ਜੇ ਉਹ ਵਿਕ ਗਈ ਨਾ, ਬਹੁਤ ਸੋਹਣੀ ਕਾਰ ਸੀ ਇਹ, ਮੈਂ ਦੇਖੀ ਹੈ ਇਹ।
ਇਹ ਵੀਰੇ ਆ ਗਈ ਆਪਣੀ ਸਵਿਫਟ VXI petrol ਕਾਰ ਆ, 2020 ਮਾਡਲ ਆ, 21 ਦੀ ਰਜਿਸਟ੍ਰੇਸ਼ਨ ਆ, ਫਸਟ ਓਨਰ ਕਾਰ ਆ, ਸੈਕੰਡ ਓਨਰ ਕਾਰ ਆ ਵੀਰੇ।
ਹਾਂਜੀ ਹਾਂਜੀ ਹਾਂ, ਠੀਕ ਹੈ। ਹਾਂ ਹਾਂ ਹਾਂ, ਠੀਕ ਹੈ, Second owner.
ਇਹ ਆਪਾਂ ਵੇਚੀ ਸੀ ਪਿੱਛੇ ਜੇ 3-4 ਮਹੀਨੇ ਪਹਿਲਾਂ, ਬਾਹਰੋਂ ਆਏ ਸੀਗੇ ਭਰਾ ਹੁਣੀ ਕੈਨੇਡਾ ਤੋਂ, ਓਨਟਾਰੀਓ ਤੋਂ, ਤੇ ਪੂਰੀ ਟੌਪ ਦੀ ਕਾਰ ਆ।
ਹੂੰ ਹੂੰ ਚੈੱਕ ਕਰੋ ਬਈ। ਹੂੰ ਹੂੰ ਦੇਖੋ ਬਈ, ਉਹੀ ਜਿਹੜੀ ਆਪਾਂ ਪਹਿਲਾਂ ਤੁਹਾਨੂੰ ਦਿਖਾਈ ਆਈ ਨੇ ਉਦਾਂ ਦੀ ਹੈ ਨਾ, ਮਤਲਬ ਇੰਜਨ ਵੀ ਉਹੀ ਹੈ ਨਾ, ਸੇਮ ਇੰਜਨ ਹੀ ਆ ਉਹਦੀ, ਸਵਿਫਟ ਵਾਲਾ ਇੰਜਨ ਆ।
ਹਾਂ, ਸੇਮ ਸੇਮ ਵੀਰੇ, ਉਹ ਸੇਮ ਇੰਜਨ ਆ ਵੀਰੇ, ਉਹਦੇ ਚ ਸਵਿਫਟ ਵਾਲਾ ਇੰਜਨ ਆ। ਹਾਂਜੀ, ਇਹ ਪੈਟਰੋਲ ਆ ਵੀਰੇ।
ਇਹ ਪੈਟਰੋਲ ਹੈ? ਉਹ ਵੀ ਪੈਟਰੋਲ ਦੀ।
ਹਾਂਜੀ, ਇਹ ਵੀ ਫੁੱਲ ਕੰਪਲੀਟ ਆ ਕਾਰ ਵੀਰੇ, ਲਾਏ ਟਾਇਰ, ਅੰਦਰੋਂ ਟੱਚ ਪਲੇਅਰ, ਸੀਟਾਂ ਦੇ ਕਵਰ, ਹਰ ਚੀਜ਼ ਕੰਪਲੀਟ ਆ।
ਅੱਛਾ ਇਹਦਾ, ਹਾਂਜੀ ਹਾਂ ਹਾਂਜੀ,
ਦੇਖੋ ਓਨਟਾਰੀਓ ਦਾ ਲੱਗਿਆ ਉਹਨਾਂ ਦਾ ਸਟਿੱਕਰ।
ਆ ਜਾਓ ਬਾਈ, ਆ ਦਿਖਾਈ ਆ ਬਾਈ, ਬਾਹਰੋਂ ਸੀ ਨਾ ਉਹ, ਮਤਲਬ ਲਾ ਲਿਆ ਸੀਗਾ ਫਿਰ ਬਾਈ ਹੁਣ।
ਉਹ 4 ਮਹੀਨੇ ਉਹਨਾਂ ਨੇ ਚਲਾ ਕੇ ਤੇ ਫਿਰ ਆਪਾਂ ਨੂੰ ਜਾਂਦੇ ਹੋਏ ਫਿਰ ਦੇ ਗਏ ਉਹ।
ਹਾਂ ਹਾਂ, ਠੀਕ ਹੈ ਬਾਈ।
ਠੀਕ ਆ ਜੀ।
ਅੱਛਾ, ਹੁਣ ਇਹ ਕਿੰਨੇ ਪੈਸੇ ਦੀ ਹੈ?
ਇਹ ਗੱਡੀ ਵੀਰੇ ਦੇਵਾਂਗੇ 6,30,000 ਦੀ।
630 ਦੇ ਵਿੱਚ ਬਾਈ, ਠੀਕ ਹੈ।
ਹਾਂਜੀ
ਆ ਆ ਗਈ ਕਾਰ ਆਪਣੇ ਲਵੇ ਬਾਈ, ਰਾਇਲ ਬਲੂ ਕਲਰ ਕਹਿ ਦਿੰਦੇ ਆਪਾਂ ਇਹਨੂੰ।
ਹਾਂਜੀ ਵੀਰੇ, ਸਿਆਜ਼ ਗੱਡੀ ਆ, ਬਲੂ ਕਲਰ ਦੇ ਵਿੱਚ।
ਹਾਂਜੀ
ਇਹ ਟੌਪ ਐਂਡ ਵੇਰੀਐਂਟ ਆ, ਡੀਜ਼ਲ, ਇਹਨੂੰ ਅਲਫਾ ਕਹਿੰਦੇ ਆ।
ਹਾਂਜੀ, Alpha.
Alpha top and diesel ਦੇ ਵਿੱਚ ਆ ਗਈ। ਸੈਕੰਡ ਓਨਰ ਕਾਰ ਆ, ਲੁਧਿਆਣੇ ਦਾ ਨੰਬਰ ਆ, ਪੁਸ਼ ਬਟਨ, ਕਰੂਜ਼ ਕੰਟਰੋਲ, ਸਾਰਾ ਕੁਝ ਇਹਦੇ ਵਿੱਚ ਆ। ਗੱਡੀ 6 ਲੱਖ, 6 ਲੱਖ, ਬਸ 6 ਲੱਖ,
ਹੂੰ ਹੂੰ ਅੱਛਾ, ਮੰਗਦੇ 6 ਲੱਖ ਦੇ ਉੱਤੇ ਬੋਲੋਗੇ। ਚਲੋ ਬਈ, ਪੂਰੇ ਪੂਰੇ 6 ਲੱਖ ਰੁਪਈਆਂ ਦੇ ਵਿੱਚ ਪੁਸ਼ ਟੂ ਸਟਾਰਟ।
6 ਲੱਖ ਦੀ ਗੱਡੀ ਦੇਵਾਂਗੇ।
ਗੁਰਪ੍ਰੀਤ ਆਇਆ ਬਾਈ, ਅੰਦਰੋਂ ਦਿਖਾਈਏ, ਬਹੁਤ ਸੋਹਣੀ।
ਲੋਨ ਇਹਦੇ ਤੇ 5 5.5 ਲੱਖ ਦਾ ਲੋਨ ਹੋ ਜਾਣਾ। ਵਧੀਆ ਪ੍ਰੋਫਾਈਲ ਲਿਆਇਓ, 5 60 65 ਦਾ ਵੀ ਕਰਾ ਦੂੰਗਾ।
ਠੀਕ ਹੈ ਠੀਕ ਹੈ, 50,000 ਰੁਪਏ ਇੱਕ ਰਾਉਂਡ ਫਿਗਰ ਆਪਾਂ ਕਹਦੀਏ ਵੀ ਦੇ ਕੇ ਆਪਾਂ ਕਾਰ ਤੇ ਲੋਨ ਕਰਾ ਸਕਦੇ ਹਾਂ।
ਹਾਂਜੀ, ਦੇਖੋ ਹਰ ਚੀਜ਼ ਵੀਰੇ ਇਹ ਚ ਵੀ ਕੰਪਲੀਟ ਆ, ਨਵੇਂ ਸੀਟ ਕਵਰ, ਸਟੀਅਰਿੰਗ ਮੜਿਆ ਹੋਇਆ, ਠੀਕ ਹੈ ਜੀ।
ਬਹੁਤ ਨਵੀਂ ਕਾਰ ਪਈ ਆ ਬਾਈ। ਹੂੰ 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 ਆ ਚੈੱਕ ਕਰੋ ਬਾਈ।
ਉਸ ਤੋਂ ਬਾਅਦ 70 ਮੈਟਿਕ, ਅਲਾਏ ਟਾਇਰ, ਸਾਰਾ ਕੁਝ ਓਕੇ ਰਿਪੋਰਟ।
ਹੂੰ ਹੂੰ ਸਟੀਅਰਿੰਗ ਇਹਦਾ ਨਾ ਜਿਵੇਂ ਫੋਰਚੂਨਰ ਦਾ ਸਟੀਅਰਿੰਗ ਮੜਿਆ ਹੁੰਦਾ ਨਾ, ਬਾਈ ਹੋਰਾਂ ਦੀ ਕਾਰਾਂ ਦਾ ਉਹਦਾ ਸਟੀਅਰਿੰਗ ਮੜਿਆ ਹੋਇਆ ਸੀਗਾ।
ਹਾਂ ਵੀਰੇ,
ਉਹ ਆਪਣੇ ਲਈ ਪਹਿਲਾਂ ਸਕੋਰਪੀਓ ਸੀਗੀ, ਕਹਿੰਦਾ ਵੀਰਾ, ਕਹਿੰਦਾ ਸਟੀਅਰਿੰਗ ਨਹੀਂ ਮੜਵਾਉਣਾ ਹੋਰ ਪਾਸੋਂ, ਕਹਿੰਦਾ ਹੋਰ ਕੁਝ ਮਰਜ਼ੀ ਕਰਾ ਲਾ, ਉਰੇ ਬਾਈ ਹੱਥ 'ਚ ਫੜ ਕੇ ਨਾ ਸਟੀਅਰਿੰਗ ਦਾ ਫੀਲ ਆਉਂਦਾ ਯਾਰ ਬਾਈ ਹਨਾ।
ਹਾਂ ਬਿਲਕੁਲ
ਮੈਨੂੰ ਲੱਗਦਾ ਸਾਰੀਆਂ ਕਾਰਾਂ ਦਾ ਇਦਾਂ ਹੀ ਸਟੀਅਰਿੰਗ ਮੜਿਆ ਹੋਇਆ ਬਾਈ ਹਨਾ।
ਕਰਾ ਕੇ ਦਿੰਨੇ ਆ ਵੀਰੇ ਕੰਮ।
ਤੇ ਆਹ
ਇਹ ਆ ਗਈ ਵੀਰੇ ਆਲਟੋ K10, ਕਸਟਮਰ ਛੱਡ ਕੇ ਗਏ ਆ ਗੱਡੀ ਤੇ ਲੋਕਲ ਨੰਬਰ ਆ, 2011, 2011 ਦੇ ਦਸੰਬਰ ਦੀ ਰਜਿਸਟ੍ਰੇਸ਼ਨ ਆ ਵੀਰੇ।
ਹਾਂਜੀ ਹਾਂਜੀ, ਦੇ 12ਵੇਂ ਮਹੀਨੇ ਦੀ।
ਗੱਡੀ ਦਾ ਰੇਟ ਹੈਗਾ 1,85,000 ਦੀ ਗੱਡੀ ਇਹ ਮਿਲ ਜੂਗੀ।
ਹਾਂਜੀ ਹਾਂ,
ਹਾਂ, ਬਾਕੀ ਜੇ ਹੋ ਸਕਦਾ ਹੋਇਆ ਮੌਕੇ ਤੇ ਦੇਖ ਲਾਂਗੇ, ਔਨ ਟੇਬਲ ਕਸਟਮਰ ਦੀ ਕਾਰ।
185 ਦੇ ਵਿੱਚ। ਲਓ ਬਈ, ਠੀਕ ਹੈ। ਅਲਾਏ ਟਾਇਰ ਵਧੀਆ ਪਏ ਨੇ ਬਾਈ। ਹੋ ਸਕਦਾ ਜਿਵੇਂ ਗੱਲ ਕਰਾਂ ਬਈ ਹਨਾ ਤੁਹਾਡੀ, ਜਿਵੇਂ 185 ਕਿਹਾ, 185 ਕਿਹਾ, 10 10,000 ਰੁਪਏ ਦਾ ਡਾਊਨ ਹੋਰ ਜਾ ਸਕਦੇ ਬਾਈ।
ਹਾਂਜੀ ਵੀਰੇ, ਹੋ ਵੀ ਸਕਦਾ ਵੀਰੇ ਮੌਕੇ ਤੇ, ਕੋਈ ਵੱਡੀ ਗੱਲ, ਕਸਟਮਰ ਦੀ ਕਾਰ।
ਹਾਂ ਠੀਕ ਹੈ ਵੀਰੇ, ਬਹੁਤ ਰੇਟ ਜਾਇਜ਼ ਆ ਬਾਈ, ਜੇ ਕਿਸੇ ਨੇ ਆ ਲੈਣੀ ਹੈ K10 ਲੈ ਜਾ ਸਕਦੇ ਹੋ।
ਹਾਂਜੀ ਹਾਂਜੀ ਵੀਰੇ, Honda Amaze ਇਹ ਹੈਗੀ ਆਪਣੀ 2017 ਮਾਡਲ।
ਆ ਆ ਗਈ ਹੋਂਡਾ ਦੀ ਅਮੇਜ਼। ਹਾਂਜੀ।
ਪੰਜਾਬ ਨੰਬਰ ਆ ਜੀ। ਇੰਟੀਰੀਅਰ ਬਹੁਤ ਨੀਟ ਐਂਡ ਕਲੀਨ ਆ, ਸਟੀਅਰਿੰਗ ਕੰਟਰੋਲ, ਸੋਹਣੇ ਸੀਟ ਕਵਰ।
ਹੂੰ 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 ਠੀਕ ਹੈ।
ਡੀਜ਼ਲ ਗੱਡੀ ਆ, 4,85,000 ਰੁਪਈਆ ਦਾ ਰੇਟ ਰੱਖਿਆ।
ਠੀਕ ਹੈ ਜੀ।
ਪੁਰਾਣਾ, ਹੁਣ ਨਵਾਂ ਵਿਸਾਖੀ ਵਾਲਾ ਰੇਟ 4,25,000 ਰੁਪਈਆ।
ਠੀਕ ਹੈ। ਹਾਏ ਹਾਏ ਹਾਏ, 4,25,000 ਰੁਪਈਆਂ ਦੇ ਵਿੱਚ ਕਾਰ ਮਿਲ ਜਾਣੀ ਹੈ ਤੁਹਾਨੂੰ ਬਈ ਮਿੱਤਰੋ।
Yes no, yes no price ਆ ਇਹ।
ਨਵੀਂ ਸ਼ੇਪ ਦੀ ਕਾਰ ਹੈ ਇਹ, ਨਵੀਂ ਸ਼ੇਪ ਦੀ।
ਹਾਂਜੀ,
ਇਹਦੇ ਤਿੰਨ ਸ਼ੇਪਾਂ ਆਈਆਂ, ਇੱਕ ਜਿਹੜੀ ਸਭ ਤੋਂ ਪੁਰਾਣੀ, ਇੱਕ ਉਸ ਤੋਂ ਵਿੱਚ ਵਿਚਾਲੇ ਵਾਲੀ ਹੈ, ਇਹ ਵਿੱਚ ਵਿਚਾਲੇ ਵਾਲੀ ਹੈ ਇਹ ਆ ਗਈ।
ਇਹ ਵਿਚਾਲੀ ਆ। ਹਾਂਜੀ, ਇਹ ਆ ਗਈ ਵੀਰੇ ਸਕੋਡਾ ਰੈਪਿਡ, 2016 ਮਾਡਲ, ਫਸਟ ਓਨਰ, ਲੁਧਿਆਣੇ ਦਾ ਨੰਬਰ ਆ ਗੱਡੀ ਦਾ, ਆਟੋ ਗੇਅਰ ਆ, ਟੌਪ ਐਂਡ ਵੇਰੀਐਂਟ ਆ, ਸਟਾਈਲ ਪਲੱਸ, ਨਵੇਂ ਟਾਇਰ, ਸੋਹਣੇ seat cover, A to Z complete car।
ਹਾਂਜੀ। ਆਟੋਮੈਟਿਕ। ਹਾਂਜੀ, ਠੀਕ ਹੈ। ਹਾਂਜੀ ਹਾਂਜੀ,
ਗੱਡੀ ਦਾ ਰੇਟ ਵੀਰੇ ਸਿਰਫ 5 ਲੱਖ ਰੁਪਈਆ।
ਪੂਰੇ ਪੂਰੇ 5 ਲੱਖ ਰੁਪਏ।
ਯੈਸ ਨੋ ਪ੍ਰਾਈਸ ਹੀ ਨੇ ਅੱਜ ਸਾਰੇ।
ਠੀਕ ਹੈ। ਲੈ ਵੀ 5 ਲੱਖ ਰੁਪਏ ਦੇ ਵਿੱਚ ਮਾਡਲ 2016।
2016 ਮਾਡਲ।
ਓਕੇ, ਆਹ ਆ ਗਈ ਕਰੂਜ਼
ਹਾਂਜੀ, ਕਰੂਜ਼ ਆ ਵੀਰੇ 2016 ਮਾਡਲ ਦੀ, ਟੌਪ ਐਂਡ ਵੇਰੀਐਂਟ ਇਹ ਵੀ ਆ ਵੀਰੇ, LTZ, push button, ਉਹ ਦੂਜਾ ਜਿਹੜਾ ਹੁੰਦਾ ਗੇਅਰ ਜਾਂ ਆਟੋਮੈਟਿਕ, ਉਹ ਵੀ ਆ।
16। ਹਾਂਜੀ ਹਾਂ, ਹਾਂਜੀ ਹਾਂਜੀ, ਹਾਂ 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 ਹਾਂ,
ਟਾਇਰ ਨਵੇਂ ਗੱਡੀ ਦੇ, ਲੋਕਲ ਨੰਬਰ ਪੰਜਾਬ ਦਾ।
ਠੀਕ ਹੈ। ਹਾਂ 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 ਹਾਂ,
ਰੇਟ ਵੀਰੇ ਇਹਦਾ ਯੈਸ ਨੋ ਪ੍ਰਾਈਸ ਹੀ ਆ ਉਹਦਾ 6 ਲੱਖ, 6 ਲੱਖ ਹੀ ਆ ਬਸ ਇਹਦਾ।
ਇਹਦੇ ਤਾਂ ਪਤਾ ਨਹੀਂ, ਲਿਖਿਆ ਨਹੀਂ ਹੋਇਆ ਇਹਦੇ।
ਉਹ ਲਿਖਿਆ ਵੀਰੇ, ਲਿਖਿਆ, ਉਹ ਚੱਕ, ਪੂਰਾ ਹੀ 6 ਲੱਖ ਹੀ ਆ ਬਸ ਪੂਰਾ ਬਸ।
ਆ ਸੀ 6 ਲੱਖ, ਪੂਰੇ 6 ਲੱਖ ਰੁਪਇਆ ਬਈ ਹਨਾ ਕਾਰ ਦਾ ਰੇਟ ਹੈ।
ਯੈਸ ਨੋ ਪ੍ਰਾਈਸ ਹੀ ਅੱਜ ਦੇਣੇ ਸਾਰੇ।
ਠੀਕ ਹੈ। ਆਹ ਡਿਜ਼ਾਇਰ ਆ ਗਈ।
ਇਹ ਆ ਗਈ ਵੀਰੇ ਡਿਜ਼ਾਇਰ ਪੈਟਰੋਲ ਤੇ, ਮੇਰੇ ਵੀਰ ਬਹੁਤ ਲੱਭਦੇ ਪੈਟਰੋਲ ਤੇ।
ਹਾਂਜੀ, ਓਕੇ,
4,50,000 ਰੁਪਏ ਦੀ ਗੱਡੀ, 50,000 ਪਹਿਲਾਂ ਦੇਣਾ, ਬਾਕੀ ਲੋਨ।
ਠੀਕ ਹੈ ਜੀ।
ਪੈਟਰੋਲ ਕਾਰ ਪੂਰੀ ਟੌਪ ਦੀ, 2017 ਮਾਡਲ ਆਉਣ ਵਾਲੇ ਇਹ।
ਤੇ ਆਹ 17 ਰੇਟ,
ਹਾਂਜੀ, 17 ਮਾਡਲ, 4,50,000।
17 ਮਾਡਲ 4.5 ਲੱਖ ਰੁਪਈਆਂ ਦੀ ਬਾਈ, ਬਹੁਤ ਜਾਇਜ਼ ਰੇਟ ਚ ਕਾਰ ਹੈ ਤੇ ਪੰਜਾਬ ਨੰਬਰ ਆ ਤੁਹਾਡਾ। ਆਹ
ਹਾਂਜੀ, ਇਹ ਆ ਗਈ ਵੀਰੇ ਆਪਣੀ i20, top end variant, push button, ਠੀਕ ਆ। ਸੀਟਾਂ ਤੇ ਇਹਦੀਆਂ ਨਾਰਮਲ ਹੀ ਹੁੰਦੀਆਂ।
ਸਮਾਈਲੀ ਫੇਸ ਵਾਲੇ। ਹੂੰ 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 ਹਾਂ, ਪੀਬੀ 61।
ਇਹ ਲੋਕਲ ਨੰਬਰ ਆ ਨਾ ਇਹਦਾ, ਪੰਜਾਬ ਨੰਬਰ ਗੱਡੀ ਆ। ਰੇਟ ਵੀਰੇ ਇਹਦਾ 3,55,000 ਆਸਕਿੰਗ ਆ ਪਾਰਟੀ the, on table ਹੋ ਸਕਦਾ ਮਾੜਾ ਮੋਟਾ ਮਾਣ ਤਾਨ ਹੋ
ਠੀਕ ਹੈ। ਆ ਪੀਵੀ 61 ਨੰਬਰ ਕਿੱਥੇ ਦਾ ਨਾ, ਤੁਸੀਂ ਕਮੈਂਟ ਕਰਕੇ ਦੱਸਿਓ ਬਾਈ ਹਨਾ।
ਲਿਖੋ ਲਿਖੋ ਪੀਬੀ 61 ਵਾਲਿਓ।
ਇਹ ਕਮੈਂਟ ਕਰਕੇ ਦੱਸੋ ਪੀਵੀ 61 ਹੈ ਕਿੱਥੇ ਦਾ ਬਾਈ ਹਨਾ। ਮੈਂ ਪਹਿਲੀ ਵਾਰ ਦੇਖਿਆ, ਤੁਹਾਨੂੰ ਮੈਂ ਸਹੀ ਗੱਲ ਦੱਸਾਂ, ਮੈਨੂੰ ਇਹ ਨਹੀਂ ਪਤਾ ਕਿੱਥੇ ਦਾ, ਪਰ ਮੈਂ ਪਹਿਲੀ ਵਾਰ ਦੇਖਿਆ ਅੱਜ।
ਵੀਰੇ ਸਾਰੀ ਓਰੀਜਨਲ ਕਾਰ ਆ, ਚੱਕੀ ਬੋਨਟ ਦਾ ਦਿਖਾਈਏ ਕਿਵੇਂ ਦੀ ਕਾਰ, ਕਸਟਮਰ ਦੀ ਕਾਰ ਆ, ਇੰਨੀ ਸਾਂਭੀ ਹੋਈ ਗੱਡੀ ਆ ਇਹ।
ਲੈ ਤਾਂ ਦਿਖਾਈ ਦਈਏ ਬਾਈ। ਠੀਕ ਹੈ, ਆਪਣੀਆਂ ਸਾਰੀਆਂ ਕਾਰਾਂ ਦਾ ਬੋਨਟ ਖੋਲ ਕੇ ਦੇਖ ਲਿਓ ਬਾਈ ਚਾਹੇ ਨਾ। ਲਓ ਜੀ,
ਲੈ ਮੈਂ ਇੰਨੀ ਸਾਫ ਕਈ ਵਾਰ ਸਾਡੇ ਤੋਂ ਵੀ ਨਹੀਂ ਹੁੰਦੀ ਗੱਡੀ, ਅਸੀਂ ਇਹ ਤੇ ਕੱਪੜਾ ਵੀ ਨਹੀਂ ਮਾਰਿਆ, ਕੁਛ ਨਹੀਂ ਹੋਇਆ ਹੋਇਆ, ਕੁਛ ਨਹੀਂ ਹੋਇਆ, ਪਾਲਿਸ਼ ਪੁਲਿਸ਼ ਕੁਛ ਨਹੀਂ ਵੱਜਿਆ ਤੇ ਨਾਰਮਲ ਘਰੇਲੂ ਘਰ ਆ ਇਹ, ਐਂ ਆਈ ਆ, ਦੇਖ ਲਾ, ਸਾਰਾ ਓਰੀਜਨਲ ਪੇਂਟ ਆ ਗੱਡੀ ਦਾ।
ਚੈੱਕ ਕਰ ਲਓ ਕਾਰ। ਨਹੀਂ ਹੁੰਦੀ ਬਾਈ, ਇਹਦੇ ਤੇ ਕੋਈ ਪੋਲਿਸ਼ਿੰਗ ਕੁਝ ਨਹੀਂ ਹੋਇਆ ਹੋਇਆ ਬਾਈ ਹਨਾ, ਨਾਰਮਲ ਹੈ ਬਾਈ। ਵਧੀਆ ਯਾਰ, ਬਹੁਤ ਵਧੀਆ ਕਾਰ ਆ। ਹੂੰ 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 ਠੀਕ ਹੈ ਜੀ। ਤੇ ਆਪਣੀ ਸਕੋਰਪੀਓ ਦੀ ਗੱਲ ਕਰੀਏ।
ਹਾਂਜੀ, ਸਕਾਰਪੀਓ ਵੀਰੇ 2013 ਮਾਡਲ ਆ, ਪੰਜਾਬ ਨੰਬਰ, ਨਵੇਂ ਟਾਇਰ, ਸਾਰਾ ਓਰੀਜਨਲ ਪੇਂਟ, ਸਟਿੱਕਰ ਸੁੱਕਰ ਨਾਲ ਦੇ ਕੰਪਨੀ ਦੇ ਲੱਗੇ ਆ।
ਹਾਂਜੀ, ਉਹ ਤਾਂ ਸਟicker ਹੀ ਦੱਸ ਦਿੰਦੇ ਨੇ।
ਹਾਂਜੀ, ਵੀਰੇ ਰੇਟ ਰੱਖਿਆ ਇਹਦਾ ਪੂਰਾ ਪੂਰਾ 4 ਲੱਖ ਰੁਪਈਆ।
ਹਾਂ, ਪੂਰੇ ਪੂਰੇ 4 ਲੱਖ ਰੁਪਏ।
ਹਾਂਜੀ, ਹੋ ਸਕਦਾ ਇਹ ਚੋਂ ਵੀ 5-4 ਹਜ਼ਾਰ ਮੌਕੇ ਤੇ ਹੋ ਜਵੇ, ਕਸਟਮਰ ਦੀ ਕਾਰ ਆ।
ਠੀਕ ਹੈ। ਆਹ ਓਕੇ, ਆਹ
ਇਹ ਵੀਰੇ 2,95,000 ਦੀ ਡਸਟਰ, 2012 ਮਾਡਲ, 13 ਰਜਿਸਟਰਡ।
ਹੂੰ ਹੂੰ 295 ਦੇ ਵਿੱਚ।
ਹਾਂਜੀ,
ਲੈ ਵੀ ਬਾਈ, 3,24,000 ਰੇਟ ਰੱਖਿਆ ਇਸ ਤੋਂ 2,95,000 ਦੀ ਮਿਲ ਜਾਣੀ ਹੈ ਬਾਈ, ਹਨਾ?
ਪਹਿਲੇ ਨਾਂ ਦੀ ਆ।
First owner.
ਹਾਂਜੀ।
ਇਹ ਕਲਰ ਇਹਦੇ ਵਿੱਚ ਚਲ ਵਿਕੇ ਹੀ ਇਹੀ ਕਲਰ ਆ। ਆ ਸਟੀਲੋ।
ਇਹੀ ਰੰਗ ਜ਼ਿਆਦਾ ਵਿਕਿਆ। ਇਹ ਆ ਗਈ ਵੀਰੇ ਜੈਨ ਸਟੀਲੋ, ਫਸਟ ਓਨਰ, 2011 ਮਾਡਲ।
ਹਾਂਜੀ, 11,
ਇਹਦਾ ਰੇਟ ਰੱਖਿਆ ਵੀਰੇ ਆਪਣਾ 1,40,000 ਰੁਪਏ।
1,40,000 ਰੁਪਏ ਦੀ ਲੈ ਜਾਓ ਬਾਈ, ਹਨਾ?
ਡਾਕਟਰ ਦੀ ਕਾਰ, ਪਹਿਲੇ ਨਾਂ ਦੀ।
ਓਕੇ, ਤੇ ਆ ਆ ਗਈ ਉਸ ਤੋਂ ਬਾਅਦ ਆਪਣੀ ਜੈਸਟ।
ਟਾਟਾ ਜ਼ੈਸਟ। ਟਾਟਾ ਜ਼ੈਸਟ 2,75,000 ਦੀ, 2015 ਮਾਡਲ, ਡੀਜ਼ਲ ਇੰਜਨ ਆ, ਕੁਆਡਰਾ ਜੈਟ।
ਹਾਂਜੀ ਹਾਂ, ਓਕੇ, ਲੈ ਵੀ ਆ ਲਿਜਾ ਸਕਦੇ ਆ ਬਈ।
ਹਾਂਜੀ।
ਆ ਆ ਗਈ ਆਪਣੀ ਹੋਂਡਾ ਦੀ ਸਿਟੀ।
ਹੋਂਡਾ ਸਿਟੀ ਵੀਰੇ, 2009 ਮਾਡਲ, 5 ਸਾਲ ਦੀ ਪਾਸਿੰਗ, ਪੈਟਰੋਲ ਕਾਰ ਆ, ਫੁੱਲ ਕੰਪਲੀਟ ਕਾਰ ਆ ਵੀ, ਸੋਹਣੇ ਲਾਏ ਟਾਇਰ, ਇੰਟੀਰੀਅਰ ਬਹੁਤ ਹੀ ਸਾਫ਼, ਟੱਚ ਪਲੇਅਰ ਵੱਡਾ ਲੱਗਿਆ।
ਠੀਕ ਹੈ। ਹਾਂ ਹਾਂ ਹਾਂ,
ਰੇਟ ਵੀਰੇ 2,30,000।
ਇਦਾਂ ਦੇ ਲਾਏ ਟਾਇਰ ਅਗਰ ਪਾਉਣ ਵਗ ਜੇ ਆਪਾਂ ਮਾਰਕੀਟ 'ਚ ਬਈ, ਹਨਾ, ਲਗਭਗ 30,000 ਰੁਪਏ ਦੇ ਲਾਏ,
ਨਾ, 30 ਦੇ ਕੋਈ ਨਹੀਂ ਮਿਲਦੇ ਆ, ਛੋਟੇ ਮਿਲਦੇ 30,000 ਦੇ।
ਕੱਲੇ ਲਾਏ। ਅੱਛਾ,
ਇਹ ਵੱਡੇ 17 ਨੰਬਰ ਨੇ, ਇਹ ਹੈਗੇ 40 45,000 ਦੇ,
ਤੇ 40 ਦੇ ਹੋਣਗੇ, 40-45,000 ਦੇ ਲਾਏ। ਤੇ ਆਪਾਂ ਗੱਲ ਕਰੀਏ ਵੀ ਤੁਹਾਡੇ 25,000 ਦੇ ਟਾਇਰ ਬਈ, ਹਨਾ, 70-80,000 ਸਿੱਧੇ ਹੀ ਉੱਤੇ ਲੱਗਿਆ ਹੈ ਬਈ, ਹਨਾ, ਤੇ ਰੇਟ ਜਾਇਜ਼ ਆ।
25,000 ਦੇ ਟਾਇਰ ਆ, 70 80,000 ਦਾ ਸਮਾਨ ਲੱਗਿਆ। ਇਹ ਆ ਗਈ ਵੀਰੇ ਆਪਣੀ ਟਿਆਗੋ, 2017 ਮਾਡਲ, ਫਸਟ ਓਨਰ ਗੱਡੀ ਆ। ਰੇਟ ਵੀਰੇ ਦਾ 3 ਲੱਖ, ਬਸ 3 ਲੱਖ।
ਅੱਛਾ, ਲੈ ਵੀ ਆਹ ਆ ਗਈ।
ਡੀਜ਼ਲ ਗੱਡੀਆਂ ਨੇ ਦੋਨੇ ਚਾਰ ਟਾਟਾ ਟਿਆਗੋ।
ਹਾਂ ਹਾਂ ਹਾਂ,
ਇਹ ਹੈਗੀ 2018 ਮਾਡਲ, 19 ਰਜਿਸਟਰਡ, 3,25,000 ਯੈਸ ਨੋ ਹੈਗੀ।
3,25,000।
ਲੋਨ ਵੀ ਹੋ ਜੂ ਇਹਨਾਂ ਤੇ, 3-3 ਲੱਖ ਦਾ ਲੋਨ ਵੀ ਹੋ ਜੂ।
ਠੀਕ ਹੈ। ਤੇ ਬਈ ਮਿੱਤਰੋ, ਇਹ ਸੀ ਅੱਜ ਦੀਆਂ ਕਾਰਾਂ। ਮੈਂ ਗੱਲ ਕਰਾਂ ਵੀ ਰੇਟ ਤੋਂ ਜਿਹੜੇ ਡਿਸਕਾਊਂਟ ਹੋਏ ਨੇ ਵਿਸਾਖੀ ਕਰਕੇ ਲਗਭਗ ਸਾਰੀਆਂ ਕਾਰਾਂ ਦਾ ਗੱਲ ਕਰਾਂ ਮੈਂ ਅਗਰ ਬਈ, ਹਨਾ, ਤਾਂ ਨਾ ਨਾ ਕਰਦੇ 10 ਲੱਖ ਰੁਪਏ ਦਾ ਡਿਸਕਾਊਂਟ ਆ ਸਾਰੀਆਂ ਕਾਰਾਂ ਦਾ, ਹੈਗਾ ਨਾ ਵੀਰੇ?
ਹੈਗਾ ਹੈਗਾ ਹੈਗਾ,
10 ਲੱਖ ਰੁਪਏ ਡਿਸਕਾਊਂਟ ਕਰਿਆ ਬਈ ਮਿੱਤਰੋ। ਤੇ ਹੁਣ ਬਈ ਹੁਣ ਇਹ ਦੇਖੋ ਵੀ 10 ਲੱਖ ਰੁਪਏ ਲੈਸ ਕਰਤਾ ਬਈ, ਹਨਾ, ਵੀ ਇਹ ਤੁਹਾਡੇ ਵਾਸਤੇ ਆ ਬਈ, ਹਨਾ, ਇਹ ਪਿਆਰ ਹੁੰਦਾ ਯਾਰ ਵੀ ਅੱਜ ਵਿਸਾਖੀ ਦਾ ਮੌਕਾ ਤਾਂ ਆਪਾਂ ਕਰ ਸਕਦੇ ਆ ਬਈ, ਹਨਾ। ਤੇ ਬਾਕੀ ਜੇ ਹੁਣ ਕੋਈ ਕਾਰ ਲੈਣੀ ਹੈ ਜਲਦੀ ਵਿਜ਼ਿਟ ਕਰ ਲਿਓ, ਹੋਰ ਵੀ ਬਹੁਤ ਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਬਈ, ਹਨਾ।
ਬਿਲਕੁਲ।
ਬਾਈ ਉਹਨਾਂ ਨਾਲ ਆਡੀ Q3 ਵੀ ਖੜੀ ਹੈ, ਉਹ ਵੀ ਮਿਲ ਜਾਣੀ ਤੁਹਾਨੂੰ।
ਹਾਂਜੀ, ਆਡੀ Q3 ਵੀ ਹੈ।
ਇੱਕ ਰੇਂਜ ਰੋਵਰ ਕਿਹੜੀ ਖੜੀ ਆ?
ਰੇਂਜ ਰੋਵਰ ਵੀਰੇ ਉਹ ਜਿਹੜੀ 3 ਕਰੋੜ 3 ਕਰੋੜ 65 ਲੱਖ ਵਾਲੀ ਆ, ਉਹ ਵੀ ਗੱਡੀ ਹੈਗੀ ਆ।
ਆਟੋਬਾਇਓਗ੍ਰਾਫੀ, ਹਾਂ ਆਟੋਬਾਇਓਗ੍ਰਾਫੀ ਵੀ ਖੜੀ ਆ। ਮਤਲਬ ਇਹ ਨਹੀਂ ਹੈਗਾ ਵੀ ਤੁਹਾਨੂੰ ਅਗਰ ਤੁਸੀਂ ਉਰੋਂ ਕੋਈ 50,000 ਦੀ ਕਾਰ ਲੈ ਰਹੇ ਹੋ ਉਹ ਵੀ ਮਿਲ ਜੂਗੀ, ਅਗਰ ਤੁਸੀਂ ਉਰੋਂ 3 ਕਰੋੜ ਦੀ 5 ਕਰੋੜ ਦੀ ਕੋਈ ਵੀ ਕਾਰ ਲੈ ਰਹੇ ਹੋ ਉਹ ਵੀ ਮਿਲ ਜੂ ਬਾਈ, ਹਨਾ।
ਹਾਂਜੀ,
ਈਵਨ ਕਿ ਗੱਲ ਕਰਾਂ ਵੀ ਮਰੂਤੀ ਤੋਂ ਲੈ ਕੇ ਵਰਨਾ ਤੋਂ ਲੈ ਕੇ ਡਿਫੈਂਡਰ ਤੱਕ ਸਾਰੀਆਂ ਕਾਰਾਂ ਸਾਡੇ ਲਵੇ ਹੈਗੀਆਂ ਨੇ।
ਹੈਗੀ।
ਕੋਈ ਵੀ ਕਾਰ ਲੈਣੀ ਇੱਕ ਵਾਰ ਜਲਦੀ ਆ ਜਾਓ। ਮਿਲਾਂਗੇ ਬਹੁਤ ਛੇਤੀ ਨਵੀਆਂ ਕਾਰਾਂ ਦੇ ਨਾਲ ਬਾਈ, ਹਨਾ। ਸਤਿ ਸ਼੍ਰੀ ਅਕਾਲ।